ਤੁਸੀਂ ਮਜੀਠੀਆ ਸਾਹਿਬ ਦੇ ਵਕੀਲ ਹੋ, ਤੁਸੀਂ ਕੋਰਟ 'ਚ ਪੇਸ਼ ਹੋਏ ਹੋ ਮਜੀਠੀਆ ਸਾਹਿਬ ਹੁਣਾਂ ਵੱਲੋਂ। ਇਹ ਕੇਸ ਟਿਕ ਪਾਊਗਾ ਅਦਾਲਤ ਦੇ ਵਿੱਚ Bikram Majithia ਹੁਣਾਂ ਦੇ ਖਿਲਾਫ ਜਿਹੜਾ ਦਰਜ ਹੋਇਆ?
ਡਿਵੀਜ਼ਨ ਬੈਂਚ ਨੇ ਲਿਖਿਆ ਕਿ ਨਾ ਤਾਂ Bikram Majithia ਦੇ ਖਿਲਾਫ ਕੋਈ ਡਰੱਗ ਦਾ ਸਬੂਤ ਹੈ, ਨਾ ਮਨੀ ਟ੍ਰੇਲ ਹੈ।
Bikram Majithia ਤੇ ਜਿਹੜੀ FIR ਦਰਜ ਹੋਈ, ਤੁਹਾਡੇ ਹੱਥ 'ਚ FIR ਦੀ ਕਾਪੀ ਹੈ, ਹੈ ਕੀ ਹੈ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਤੁਸੀਂ ਪੁਆਇੰਟ ਆਊਟ ਕੀਤੀਆਂ?
ਇਹਦਾ ਖਾਰਜ ਰਿਪੋਰਟ ਨੂੰ ਆਧਾਰ ਬਣਾ ਕੇ ਇੱਕ ਨਵਾਂ ਪਰਚਾ ਦਰਜ ਕਰਤਾ, ਕਿਉਂਕਿ ਮੁੱਖ ਮੰਤਰੀ ਦੀ ਕਲੀਅਰ ਡਾਇਰੈਕਸ਼ਨ ਸੀ ਵੀ ਇਹਨੂੰ ਫੜੋ, ਇਹਦਾ ਮੂੰਹ ਬੰਦ ਕਰੋ। ਗੱਲਾਂ 500 ਕਰੋੜ ਦੀਆਂ, FIR ਦੇ ਵਿੱਚ ਸਿਰਫ 47 ਲੱਖ ਰੁਪਈਆ। ਕਿੱਥੇ ਖੜੇ ਆਪਾਂ? ਇਹ ਰਿਮਾਂਡ ਪੇਪਰ ਸਾਰਾ ਤੇ ਸਾਰਾ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ, ਇਹ ਆਮਦਨ ਤੋਂ ਵੱਧ ਜਾਇਦਾਦ ਦਾ, ਇਹਦੇ ਚ ਡਰੱਗਸ, ਡਰੱਗ ਮਨੀ ਦਾ ਕਿਤੇ ਕੋਈ ਜ਼ਿਕਰ ਨਹੀਂ।
Bikram Majithia ਹੁਣਾਂ ਦੇ ਖਿਲਾਫ ਗੱਲ ਤੇ ਪ੍ਰਚਾਰੀ ਜਾ ਰਹੀ ਹੈ, ਈਵਨ ਮੁੱਖ ਮੰਤਰੀ ਵੀ ਕਹਿੰਦੇ, ਉਹਨਾਂ ਦੇ ਸਾਰੇ ਮੰਤਰੀ ਇਹ ਗੱਲ ਕਹਿ ਰਹੇ ਕਿ ਡਰੱਗ ਨਾਲ ਰਿਲੇਟ ਕੇਸ ਦੇ ਵਿੱਚ Bikram Majithia ਤੋਂ ਪੁੱਛਗਿੱਛ ਕਰਨੀ ਹੈ ਅਸੀਂ, ਪਰ FIR ਦੇ ਵਿੱਚ ਤਾਂ ਫਿਰ ਕੋਈ ਮਸਲਾ ਹੀ ਹੈ ਨਹੀਂ, FIR ਤਾਂ ਸਾਰੀ ਵੱਖ ਆ। ਫਿਰ ਇਹ ਫਿਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਸਰਕਾਰ। ਮਜੀਠੀਆ ਵਾਲੇ ਮਾਮਲੇ ਦੇ ਵਿੱਚ ਸਰਕਾਰ ਕੁਝ ਹੋਰ ਕਹਿ ਰਹੀ ਹੈ, FIR ਦੀ ਤਾਂ ਵਰਡਿੰਗ ਹੀ ਸਾਰੀ ਡਿਫਰੈਂਟ ਹੈ।
ਕਿੰਨੇ? ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਅਫਸਰਾਂ ਦੇ ਖਿਲਾਫ ਸਟ੍ਰਿਕਚਰ ਪਾਸ ਹੋਣਗੇ ਇਸ ਕੇਸ 'ਚ।
ਅਫਸਰਾਂ ਤੇ ਕਾਰਵਾਈ ਵੀ ਹੋ ਸਕਦੀ ਹੈ।
100% ਹੋਊਗੀ, ਜਦੋਂ ਤੁਸੀਂ ਕੋਰਟ ਦੀਆਂ ਗਾਈਡਲਾਈਨਸ ਦੀ ਵਾਇਓਲੇਸ਼ਨ ਕਰ ਰਹੇ ਹੋ। ਹੁਣ ਤਾਂ ਮੁੱਖ ਮੰਤਰੀ ਨੂੰ ਝੂਠਾ ਦੱਸਤਾ ਇਸ ਡਾਕੂਮੈਂਟ ਨੇ, ਸਰਕਾਰੀ ਵਕੀਲ ਨੇ ਮੁੱਖ ਮੰਤਰੀ ਨੂੰ ਝੂਠਾ ਦੱਸਤਾ, ਜਿਹਨੇ ਕਿਹਾ ਕਿ ਭਾਈ ਇਹ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਹੈ। ਸੋ ਸਾਡੇ ਲਈ ਤਾਂ ਬੜਾ ਸੌਖਾ ਹੈ।
ਅਰਵਿੰਦ ਕੇਜਰੀਵਾਲ ਦਾ ਕੱਲ ਬਿਆਨ ਆ ਗਿਆ, ਉਹ ਕਹਿੰਦੇ ਕਿ ਵੱਡੇ ਮਗਰਮੱਛਾਂ ਨੂੰ ਅਸੀਂ ਫੜਨਾ ਸ਼ੁਰੂ ਕਰਤਾ, ਜਿੱਡਾ ਮਰਜ਼ੀ ਕੋਈ ਵੱਡਾ ਪੋਲੀਟੀਕਲ ਬੰਦਾ ਹੋਵੇ ਐਕਸ਼ਨ ਹੋਊਗਾ ਉਹਦੇ ਖਿਲਾਫ। ਕਹਿੰਦੇ ਦੇਖੋ ਐਕਸ਼ਨ ਹੋਣਾ ਸ਼ੁਰੂ ਹੋ ਗਿਆ ਪੰਜਾਬ 'ਚ। Bikram Majithia ਦੀ ਗ੍ਰਿਫਤਾਰੀ ਨੂੰ ਪੰਜਾਬ ਸਰਕਾਰ ਜੋੜ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ।
ਅਰਵਿੰਦ ਕੇਜਰੀਵਾਲ ਨੂੰ ਤਾਂ ਬੋਲਣ ਦਾ ਕੋਈ ਹੱਕ ਹੀ ਨਹੀਂ। ਜਿਹੜਾ ਬੰਦਾ ਕੋਰਟ ਦੇ ਵਿੱਚ Bikram Majithia ਤੋਂ ਲੰਬੇ ਪੈ ਕੇ ਮਾਫੀ ਮੰਗ ਕੇ ਨਿਕਲਿਆ ਹੋਵੇ, ਉਹ ਅੱਜ ਕਿੱਥੇ ਗੱਲ ਕਰਦਾ ਯੁੱਧ ਨਸ਼ਿਆਂ ਵਿਰੁੱਧ ਦੀ? ਜਿੱਦਾਂ ਉਹ ਡਰੱਗ ਦਾ ਪਰਚਾ ਮੂਧੇ ਮੂੰਹ ਡਿੱਗਿਆ, ਐਂ ਡਿਸਪ੍ਰੋਪੋਰਸ਼ਨੇਟ ਅਸੈਟ ਦਾ ਪਰਚਾ ਮੂਧੇ ਮੂੰਹ ਡਿੱਗੂਗਾ ਔਰ ਇਹਦੇ 'ਚ ਡੈਫੇਮੇਸ਼ਨ ਵੀ ਠੋਕਾਂਗੇ। ਜਿਹੜੇ ਅੱਜ 500 500 ਕਰੋੜ ਸਰਕਾਰ ਦੇ ਕਹੇ ਤੇ ਕਹੀ ਜਾਂਦੇ ਨੇ ਨਾ, ਇਹ ਡੈਫੇਮੇਸ਼ਨ 'ਚ ਜਾਣਗੇ, ਕਿਉਂਕਿ 500 ਕਰੋੜ ਛੱਡੋ, 5 ਰੁਪਏ ਨਹੀਂ ਲੱਭਣੇ ਇਹਦੇ 'ਚੋਂ।
Bold Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। Vikram Singh Majithia ਹੁਣਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਸਰਕਾਰ ਦੇ ਵੱਲੋਂ ਵੱਡੇ ਵੱਡੇ ਬਿਆਨ ਆ ਰਹੇ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਇੱਕ ਵੱਡਾ ਮਾਰਕਾ ਮਾਰਿਆ ਹੈ ਔਰ ਵੱਡੇ ਮਗਰਮੱਛਾਂ ਨੂੰ ਉਹਨਾਂ ਨੇ ਕਿਹਾ ਕਿ ਅਸੀਂ ਹੱਥ ਪਾਉਣਾ ਸ਼ੁਰੂ ਕੀਤਾ। ਇਸ ਤਰ੍ਹਾਂ ਦੀ ਬਿਆਨਬਾਜ਼ੀ ਆਈ, ਪਰ ਸਾਰੀਆਂ ਵਿਰੋਧੀ ਧਿਰਾਂ Vikram Singh Majithia ਦੇ ਹੱਕ ਦੇ ਵਿੱਚ ਬੋਲੀਆਂ ਨੇ। ਉਹਨਾਂ ਨੇ ਕਿਹਾ ਕਿ Bikram Majithia ਹੁਣਾਂ ਦੇ ਨਾਲ ਇਹ ਸਰਾਸਰ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਸਰਕਾਰ ਦੇ ਮੰਤਰੀਆਂ ਦੇ ਬਿਆਨ ਆ ਰਹੇ ਹੈ ਕਿ ਸਰਕਾਰ ਵੱਡੇ ਮਗਰਮੱਛਾਂ ਨੂੰ ਹੱਥ ਪਾ ਰਹੀ ਹੈ, ਤਾਂ ਵਿਰੋਧੀ ਧਿਰ ਬੋਲ ਰਹੀ ਹੈ। ਤਾਂ ਗੱਲਬਾਤ ਕਰਾਂਗੇ ਕਿ ਆਖਰਕਾਰ ਇਸ ਕੇਸ ਦੇ ਵਿੱਚ ਹੈ ਕੀ ਹੈ, ਕਿਉਂਕਿ Bikram Majithia ਉਹਨਾਂ ਦੇ ਜੋ ਵਕੀਲ ਨੇ ਉਹਨਾਂ ਨੇ ਪ੍ਰੈਸ ਦੇ ਵਿੱਚ ਵੀ ਸਟੇਟਮੈਂਟ ਦਿੱਤੀ ਹੈ ਕਿ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ ਹੈ, ਔਰ ਉੱਥੇ ਹੀ ਇਸ ਕੇਸ ਨੂੰ ਪ੍ਰਚਾਰਿਆ ਇਸ ਤਰੀਕੇ ਦੇ ਨਾਲ ਜਾ ਰਿਹਾ ਹੈ ਕਿ ਇਹ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੈ। ਪਰ ਉੱਥੇ ਹੀ ਕੋਰਟ ਦੇ ਬਾਹਰ ਜੋ ਸਰਕਾਰੀ ਵਕੀਲ ਸੀ ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਕਿ ਇਹ ਜੋ ਜਾਇਦਾਦ ਵੱਧ ਬਣਾਉਣ ਦਾ ਮਸਲਾ ਆਮਦਨੀ ਤੋਂ, ਤਾਂ ਗੱਲਬਾਤ ਕਰਦੇ ਹਾਂ। ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਵੀ ਨੇ ਔਰ ਨਾਲ ਹੀ ਸੀਨੀਅਰ ਵਕੀਲ ਵੀ ਨੇ, Bikram Singh Majithia ਉਹਨਾਂ ਦੇ ਵਕੀਲ ਨੇ। ਗੱਲਬਾਤ ਕਰਦੇ ਹਾਂ। ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Bold Punjab TV.
ਧੰਨਵਾਦ ਵਿਕਰਮ ਜੀ, ਬਹੁਤ ਧੰਨਵਾਦ।
ਸਭ ਤੋਂ ਪਹਿਲਾ ਸਵਾਲ ਇਹ ਹੈ, Bikram Singh Majithia ਹੋਣਾ ਵਾਲਾ ਕੇਸ ਹੈ ਕੀ ਹੈ? ਕੀ ਇਹ ਆਮਦਨੀ ਤੋਂ ਵੱਧ ਜਾਇਦਾਦ ਬਣਾਉਣ ਵਾਲਾ ਮਸਲਾ ਹੈ ਜਾਂ ਫਿਰ ਜਿਸ ਤਰ੍ਹਾਂ ਸਰਕਾਰ ਦੇ ਬਿਆਨ ਆ ਰਹੇ, ਸਰਕਾਰ ਕਹਿੰਦੀ ਕਿ Bikram Majithia ਹੋਣਾ ਨੂੰ ਫੜਿਆ ਗਿਆ ਹੈ ਜਿਹੜਾ NDPS ਦੇ ਕੇਸ ਦੇ ਮਾਮਲੇ ਦੇ ਵਿੱਚ?
ਦਰਅਸਲ ਦੇ ਵਿੱਚ ਇਹ ਕੇਸ ਵਿਰੋਧੀ ਧਿਰ ਦੀ ਆਵਾਜ਼ ਬੰਦ ਕਰਨ ਦਾ ਕੇਸ ਹੈ। ਦਰਅਸਲ ਦੇ ਵਿੱਚ ਇਹ ਪਰਚਾ Bikram Majithia ਨੂੰ ਚੁੱਪ ਕਰਾਉਣ ਦੇ ਲਈ ਹੈ, ਕਿਉਂਕਿ ਲਗਾਤਾਰ ਸਰਕਾਰ ਤੇ ਹਮਲਾਵਰ ਨੇ, ਸਰਕਾਰ ਦੇ ਜਿਹੜੀ ਨੀਤੀਆਂ ਨੇ ਉਹਦਾ ਵਿਰੋਧ ਕਰਦੇ ਨੇ, ਇਹਨਾਂ ਦੇ ਮੰਤਰੀਆਂ ਦੇ ਜਿਹੜੇ ਚਿਹਰੇ ਨੇ ਉਹ ਬੇਨਕਾਬ ਕਰ ਰਹੇ ਨੇ। ਸੋ ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਲਈ ਆਪਾਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਪਰਸੋਂ ਰਾਤ ਨੂੰ ਇੱਕ ਪਰਚਾ ਦਰਜ ਕਰਕੇ ਕੱਲ ਸਵੇਰੇ ਪੁਲਿਸ ਨੇ ਅੰਮ੍ਰਿਤਸਰ ਉਹਨਾਂ ਦੇ ਘਰੇ ਰੇਡ ਕੀਤੀ ਹੈ। 40-50 ਬੰਦੇ ਸਿਵਲ ਦੇ ਵਿੱਚ ਵੜੇ ਨੇ, ਜਾ ਕੇ ਉੱਥੇ ਉਹਨਾਂ ਦੀ ਵਾਈਫ ਦੇ ਨਾਲ, ਬੱਚਿਆਂ ਦੇ ਨਾਲ ਮਿਸਬਿਹੇਵ ਤੱਕ ਉਹਨਾਂ ਵੱਲੋਂ ਕੀਤਾ ਗਿਆ। ਅਸੀਂ ਇੱਕ ਪੁਲਿਸ ਪਾਰਟੀ ਚੰਡੀਗੜ੍ਹ ਜਿਹੜਾ ਸੈਕਟਰ 4 'ਚ ਇੱਕ ਸਰਕਾਰੀ ਰਿਹਾਇਸ਼ ਹੈ, ਜਿਹੜੀ ਕਿ Bikram Majithia ਦੀ ਨਹੀਂ, ਭੈਣ ਜੀ ਗਨੀਵ ਕੌਰ ਮਜੀਠੀਆ ਜਿਹੜੇ MLA ਨੇ, ਉਹਨਾਂ ਦੀ ਰਿਹਾਇਸ਼ ਦੇ ਉੱਤੇ ਰੇਡ ਕੀਤੀ, ਬਿਨਾਂ ਸਰਚ ਵਾਰੰਟ ਦੇ ਕੀਤੀ। ਉਹਨਾਂ ਦੇ ਬਜ਼ੁਰਗ ਮਾਤਾ ਜੀ ਘਰ ਸੀ, ਉਹਨਾਂ ਦੇ ਕਮਰਿਆਂ ਤੱਕ ਵੜ ਕੇ ਇਹ ਭੈਣ ਜੀ ਗਨੀਵ ਕੌਰ ਦੇ ਬੈੱਡਰੂਮ ਦੀ ਫਰੋਲਾ ਫਰਾਲੀ ਕੀਤੀ। ਮਤਲਬ ਇੱਕ ਮਹਿਲਾ MLA ਦੀ ਪ੍ਰਾਪਰਟੀ ਦੀ ਬਿਨਾਂ ਸਰਚ ਵਾਰੰਟ ਤੋਂ ਤਲਾਸ਼ੀ ਲੈਣਾ, ਮਤਲਬ ਇਹ ਪੰਜਾਬ ਸਰਕਾਰ ਦਾ ਅਸਲ ਚਿਹਰਾ ਹੈ। ਤੇ ਉਹ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਕਿ ਸਾਰੀ ਸਰਕਾਰ ਇਨਕਲੂਡਿੰਗ ਕੇਜਰੀਵਾਲ ਕੀ ਆ ਕੇ ਕਹਿੰਦੇ ਜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਮੈਂ ਪਹਿਲਾਂ ਤਾਂ ਅਰਵਿੰਦ ਕੇਜਰੀਵਾਲ ਤੋਂ ਸ਼ੁਰੂ ਕਰਦਾ ਕਿ ਅਰਵਿੰਦ ਕੇਜਰੀਵਾਲ ਨੂੰ ਤਾਂ ਬੋਲਣ ਦਾ ਕੋਈ ਹੱਕ ਹੀ ਨਹੀਂ। ਜਿਹੜਾ ਬੰਦਾ ਕੋਰਟ ਦੇ ਵਿੱਚ Bikram Majithia ਤੋਂ ਲੰਬੇ ਪੈ ਕੇ ਮਾਫੀ ਮੰਗ ਕੇ ਨਿਕਲਿਆ ਹੋਵੇ, ਉਹ ਅੱਜ ਕਿੱਥੇ ਗੱਲ ਕਰਦਾ ਯੁੱਧ ਨਸ਼ਿਆਂ ਵਿਰੁੱਧ ਦੀ? ਫਿਰ ਇਹਨਾਂ ਦੇ ਮੰਤਰੀ ਆ ਗਏ ਜੀ, ਇਹਨਾਂ ਦੇ MLA ਆ ਗਏ, ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਆਹੀ ਸਾਰਾ ਕੁਝ ਦੱਸਿਆ ਗਿਆ ਨਾ। ਫਿਰ ਤੁਹਾਨੂੰ ਆ ਕੇ ਮੀਡੀਆ ਨੂੰ ਕਿਹਾ ਦੇਖੋ ਜੀ ਕਿੱਡੀ ਵੱਡੀ ਕਾਰਵਾਈ ਕਰਤੀ ਅਸੀਂ। ਤੇ ਅਸਲ ਦੇ ਵਿੱਚ ਸੱਚਾਈ ਇਹ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਤਾਂ ਫੇਲ ਹੋ ਗਿਆ। ਯੁੱਧ ਨਸ਼ਿਆਂ ਵਿਰੁੱਧ ਤਾਂ ਸਰਕਾਰ ਨੇ ਆਪਣੀ ਹਾਰ ਕਬੂਲ ਕਰ ਲਈ, ਕਿਉਂਕਿ ਨਸ਼ੇ ਦੇ ਕੇਸ 'ਚ ਤਾਂ Bikram Majithia ਦੇ ਖਿਲਾਫ ਪਿਛਲੇ 4 ਸਾਲ ਤੋਂ ਸਬੂਤ ਨਹੀਂ ਪੇਸ਼ ਕਰ ਸਕੇ, ਕੋਈ ਗਵਾਹ ਨਹੀਂ ਪੇਸ਼ ਕਰ ਸਕੇ। ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਝਾੜ ਲਾਈ, ਸੁਪਰੀਮ ਕੋਰਟ ਨੇ ਝਾੜ ਲਾਈ, ਤੇ ਹੁਣ ਪਰਚਾ ਪਤਾ ਕਾਹਦਾ ਦਰਜ ਕੀਤਾ? ਪਰਚਾ Bikram Majithia ਸਾਹਿਬ ਤੇ ਦਰਜ ਕੀਤਾ ਇਹਨਾਂ ਨੇ ਆਮਦਨ ਤੋਂ ਵੱਧ ਜਾਇਦਾਦ ਦਾ।
ਨਹੀਂ, ਕਿਹਾ ਤਾਂ ਇਹ ਜਾ ਰਿਹਾ ਸਰਕਾਰ ਦੇ ਵੱਲੋਂ ਕਿ ਇਹ ਜਿਹੜਾ ਹੈ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ, ਅਸੀਂ ਲਿੰਕ ਕਰਾਂਗੇ। ਕਹਿੰਦੇ ਕਿ ਡਰੱਗ ਮਨੀ ਹੈ ਜਿਹੜੀ, ਉਹਨੂੰ ਲੱਭਾਂਗੇ ਅਸੀਂ ਕਿ ਡਰੱਗ ਮਨੀ ਤੋਂ ਇਹ ਜਾਇਦਾਦ ਬਣੀ ਹੈ, ਸਰਕੂਲੇਟ ਹੋਈ ਹੈ।
ਵਿਕਰਮ ਜੀ, ਸਰਕਾਰ ਝੂਠ ਜਿੰਨਾ ਮਰਜ਼ੀ ਪਰੋਸ ਲੇ, ਕਿਉਂਕਿ ਦਿੱਲੀਓਂ ਇਹਨਾਂ ਨੂੰ ਲਿਖੀ ਲਿਖਾਈ ਸਕ੍ਰਿਪਟ ਆ ਜਾਂਦੀ ਹੈ। ਕਾਨੂੰਨ ਦੇ ਤੌਰ ਤੇ ਜੇ ਮੈਂ ਗੱਲ ਕਰਾਂ, ਜੇ ਡਰੱਗ ਮਨੀ ਹੈ ਤਾਂ ਡਿਸਪ੍ਰੋਪੋਰਸ਼ਨੇਟ ਨਹੀਂ, ਜੇ ਡਿਸਪ੍ਰੋਪੋਰਸ਼ਨੇਟ ਹੈ ਡਰੱਗ ਮਨੀ ਨਹੀਂ, ਕਾਨੂੰਨ ਬੜਾ ਕਲੀਅਰ।
ਸੋ ਇਹ ਮੁੱਖ ਮੰਤਰੀ ਕੀ ਕਹਿੰਦੇ ਨੇ, MLA ਕੀ ਕਹਿੰਦੇ ਨੇ, ਮੰਤਰੀ ਕੀ ਕਹਿੰਦੇ ਨੇ, ਮਾਇਨੇ ਨਹੀਂ ਰੱਖਦਾ, ਕਿਉਂਕਿ ਇਹ ਦੋਨੋਂ ਚੀਜ਼ਾਂ ਬਿਲਕੁਲ ਵੱਖੋ ਵੱਖਰੀਆਂ ਨੇ। ਇਹ ਕਾਨੂੰਨ ਹੀ ਇਹ ਅਲਾਉ ਨਹੀਂ ਕਰਦਾ। ਆਈਦਰ ਤਾਂ ਡਰੱਗ ਮਨੀ ਹੈ। ਹੁਣ ਜੇ ਡਰੱਗ ਮਨੀ ਹੈ, ਮੰਨ ਲਓ ਇਹਨਾਂ ਦੇ ਮੰਤਰੀ ਕਹਿੰਦੇ ਡਰੱਗ ਮਨੀ ਹੈ, ਤਾਂ ਫਿਰ ਆਲਰੇਡੀ FIR ਚੱਲ ਰਹੀ ਸੀ, ਉਹਦੇ ਤਾਂ ਚਲਾਨ ਨਹੀਂ ਪੇਸ਼ ਕੀਤਾ। ਦਿੰਦੇ ਚਲਾਨ ਉਹ 'ਚ ਵੀ ਭਾਈ ਇਹ ਤਾਂ ਇੰਨਾ ਡਰੱਗ ਮਨੀ ਹੈ। ਹੁਣ ਤੁਸੀਂ ਡਿਸਪਰਪੋਰਸ਼ਨੇਟ ਦਾ ਪਰਚਾ ਦਰਜ ਕੀਤਾ, ਤੁਸੀਂ ਮੀਡੀਆ ਨੂੰ ਝੂਠ ਫੈਲਾ ਰਹੇ ਹੋ ਜੀ 500 ਕਰੋੜ, ਤੇ ਤੁਹਾਡੀ FIR ਦੇ ਵਿੱਚ ਤੁਸੀਂ ਲਿਖ ਰਹੇ ਹੋ 47 ਲੱਖ ਰੁਪਇਆ, ਫਰਕ ਆ ਰਿਹਾ ਸਿਰਫ।
ਜਿਹੜੀ ਤੁਹਾਡੇ ਹੱਥ 'ਚ ਇਹ Bikram Majithia ਹੋਣਾਂ ਦੀ ਜਿਹੜੀ FIR ਦਰਜ ਹੋਈ ਮੈਂ ਚਾਹੁੰਦਾ ਕਿ ਤੁਸੀਂ ਸਮਝਾਓ ਜਰਾ ਕਿ ਸਾਡੇ ਦਰਸ਼ਕਾਂ ਨੂੰ ਵੀ ਕਿ Bikram Majithia ਤੇ ਜਿਹੜੀ FIR ਦਰਜ ਹੋਈ, ਤੁਹਾਡੇ ਹੱਥ 'ਚ FIR ਦੀ ਕਾਪੀ ਹੈ, ਹੈ ਕੀ ਹੈ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਤੁਸੀਂ ਪੁਆਇੰਟ ਆਊਟ ਕੀਤੀਆਂ?
FIR ਹੈ। ਇਹਦਾ ਬੈਕਗ੍ਰਾਉਂਡ ਇਹ ਹੈ ਜੀ ਕਿ ਪਹਿਲਾਂ ਚਰਨਜੀਤ ਚੰਨੀ ਸਾਹਿਬ ਨੇ ਇੱਕ ਝੂਠਾ NDPS ਦਾ ਪਰਚਾ ਦਰਜ ਕੀਤਾ। ਹਨੇਰੀਆਂ ਰਾਤਾਂ 'ਚ ਇੱਕ ਮਹੀਨੇ ਦਾ DGP Chattopadhyay ਲੈ ਕੇ ਆਏ, 10 SITਆਂ ਬਦਲ ਗਈਆਂ, ਹਾਈ ਕੋਰਟ ਸਬੂਤ ਮੰਗਦੀ ਰਹੀ, ਸਰਕਾਰ ਪੇਸ਼ ਨਹੀਂ ਕਰ ਸਕੀ, ਦਿੱਲੀਓਂ ਮਹਿੰਗੇ ਵਕੀਲ ਆਉਂਦੇ ਰਹੇ। ਫਿਰ ਜਦੋਂ ਹਾਈ ਕੋਰਟ ਬੇਲ ਦੇ ਦਿੰਦੀ ਹੈ, ਫਿਰ ਸਾਡੀ ਪੰਜਾਬ ਸਰਕਾਰ ਗਈ ਸੁਪਰੀਮ ਕੋਰਟ। ਸੁਪਰੀਮ ਕੋਰਟ ਦੇ ਵਿੱਚ ਜਾ ਕੇ ਜਿਹੜੀ ਆ FIR, ਇਹਦੇ ਵਿੱਚ ਕੁਝ ਕੰਪਨੀਆਂ ਦਾ ਜ਼ਿਕਰ ਹੋ ਰਿਹਾ। ਇਹ ਕੰਪਨੀਆਂ ਕੋਈ ਹਵਾ ਚੋਂ ਨਹੀਂ ਆਈਆਂ, ਇਹ ਸੁਪਰੀਮ ਕੋਰਟ ਦੇ ਐਫੀਡੇਵਿਟ ਦੀ ਕਾਪੀ ਮਾਰੀ ਹੋਈ ਹੈ। ਪਹਿਲਾਂ ਸੁਪਰੀਮ ਕੋਰਟ ਟਰਾਈ ਕਰਕੇ ਦੇਖੀ। ਇਹਨਾਂ ਨੇ ਇੱਕ ਪੁਲਿੰਦਾ ਤਿਆਰ ਕਰ ਲਿਆ ਜੀ, 500 ਕਰੋੜ ਦੀਆਂ ਕੰਪਨੀਆਂ ਨੇ ਜਿਨ੍ਹਾਂ ਦਾ ਕੋਈ ਪਤਾ ਹੀ ਨਹੀਂ, ਮੇਰੇ ਨਾਲ ਕਨੈਕਟ ਹੀ ਨਹੀਂ ਹੁੰਦੀ ਹੈ, ਮੇਰਾ ਕੋਈ ਲੈਣਾ ਦੇਣਾ ਹੀ ਨਹੀਂ, ਮਤਲਬ ਮੇਰੇ ਤੋਂ ਭਾਵ Bikram Majithia ਦਾ ਉਹ ਕੰਪਨੀਆਂ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਇਹਨਾਂ ਨੇ ਸੁਪਰੀਮ ਕੋਰਟ ਜਾ ਕੇ ਇਹਨਾਂ ਦੇ IG ਨੇ ਐਫੀਡੇਵਿਟ ਫਾਈਲ ਕੀਤਾ, ਕਹਿੰਦੇ ਜੀ Bikram Majithia ਦੀ ਬੇਲ ਕੈਂਸਲ ਕਰੋ, ਇਹਦੇ ਖਿਲਾਫ ਤਾਂ 500 ਕਰੋੜ ਆ ਗਿਆ। ਸੁਪਰੀਮ ਕੋਰਟ ਤੋਂ ਝਾੜ ਪਈ ਸਰਕਾਰੀ ਵਕੀਲ ਨੂੰ। ਉਹ ਕਹਿੰਦੇ 4 ਸਾਲ ਹੋ ਗਏ ਤੁਹਾਨੂੰ ਇਨਵੈਸਟੀਗੇਸ਼ਨ ਕਰਦਿਆਂ ਨੂੰ, ਤੁਸੀਂ ਅਜੇ ਤੱਕ ਤਾਂ ਚਲਾਨ ਦਿੱਤਾ ਨਹੀਂ, ਹੁਣ ਤੁਸੀਂ ਬੇਲ ਕੈਂਸਲ ਕਰਾਉਣ ਆ ਗਏ ਆ, 500 ਕਰੋੜ ਦਾ ਕੋਈ ਸਬੂਤ, ਕੋਈ ਮਨੀ ਟ੍ਰੇਲ ਤਾਂ ਉੱਥੇ ਸਾਬਤ ਕਰ ਨਹੀਂ ਸਕੇ। ਉਹਨਾਂ ਨੇ 2 ਦਿਨ ਦਾ ਸਮਾਂ ਦਿੱਤਾ ਕਿ 2 ਦਿਨ ਦੇ ਵਿੱਚ ਇਨਵੈਸਟੀਗੇਸ਼ਨ ਕਨਕਲੂਡ ਕਰ ਦਿਓ, 2 ਦਿਨ ਤੋਂ ਬਾਅਦ ਤੁਹਾਨੂੰ ਸਮਾਂ ਨਹੀਂ ਮਿਲਣਾ। ਇੱਥੋਂ ਸ਼ਰਾਰਤੀ ਦਿਮਾਗ ਸ਼ੁਰੂ ਹੋਏ, ਸੁਪਰੀਮ ਕੋਰਟ ਦੀ ਆਰਡਰ ਦੀ ਕੰਟੈਂਪਟ ਕੀਤੀ, ਹਾਈ ਕੋਰਟ ਦੇ ਆਰਡਰਾਂ ਦੀ ਕੰਟੈਂਪਟ ਕੀਤੀ। ਹੁਣ ਜਿਹੜੇ ਐਫੀਡੇਵਿਟ ਤੁਸੀਂ ਸੁਪਰੀਮ ਕੋਰਟ ਦਿੱਤੇ, ਤੁਸੀਂ 500 ਕਰੋੜ ਦੀ ਉੱਥੇ ਕੰਪਨੀਆਂ ਦੀ ਗੱਲ ਕੀਤੀ, ਉਹੀ ਐਫੀਡੇਵਿਟ ਜਿਹੜੇ ਸੁਪਰੀਮ ਕੋਰਟ ਨੇ ਖਾਰਜ ਕਰਤੇ, ਉਹਦੀ ਬਿਨਾ ਤੇ DGP ਸਾਹਿਬ ਨੇ ਵਿਜੀਲੈਂਸ ਨੂੰ ਲਿਖਤਾ ਕਿ ਜੀ ਇਹ ਇੱਕ ਰਿਪੋਰਟ ਹੈ SIT ਦੀ, ਇਹ ਰਿਪੋਰਟ ਦੀ ਬਿਨਾ ਤੇ ਪਰਚਾ ਦਰਜ ਕੀਤਾ ਜਾਵੇ। ਦੱਸੋ ਜੀ, DGP ਲਿਖ ਰਿਹਾ ਵਿਜੀਲੈਂਸ ਨੂੰ ਤੇ ਵਿਜੀਲੈਂਸ ਨੇ ਸਿੱਧਾ ਚੱਕਿਆ, ਪਰਚਾ ਦਰਜ ਕਰਤਾ। 24 ਤਰੀਕ ਨੂੰ ਰਾਤ ਨੂੰ 10:40 ਤੇ ਉਹ ਖਾਰਜ ਰਿਪੋਰਟ ਸੁਪਰੀਮ ਕੋਰਟ ਵਾਲੀ ਵਿਜੀਲੈਂਸ ਕੋਲੇ ਗਈ। ਸਵੇਰੇ 4:40 ਤੇ ਪਰਚਾ ਦਰਜ ਹੋ ਗਿਆ ਤੇ ਪਰਚੇ ਦਾ ਟਾਈਮ ਕਿੰਨਾ ਰੱਖਿਆ? 2007 ਤੋਂ 17, 10 ਸਾਲ ਦੀ ਇਨਵੈਸਟੀਗੇਸ਼ਨ ਵਿਜੀਲੈਂਸ ਨੇ 3 ਘੰਟਿਆਂ 'ਚ ਕਰ ਲਈ ਰਾਤ ਨੂੰ ਹੀ। ਮਤਲਬ ਮੈਨੂੰ ਲੱਗਦਾ ਦੇਸ਼ ਦੀਆਂ ਬਾਕੀ ਏਜੰਸੀਆਂ ਤਾਂ ਸਾਰੀਆਂ ਫੇਲ ਨੇ, ਕੱਲੀ ਵਿਜੀਲੈਂਸ ਹੀ ਕੰਮ ਕਰ ਰਹੀ ਹੈ। 10:40 ਤੇ ਇੱਕ ਖਾਰਜ ਰਿਪੋਰਟ ਆਈ, 10 ਸਾਲ ਦਾ ਵੇਰਵਾ 7 ਤੋਂ 17 ਦਾ। ਇਹਨਾਂ ਨੇ ਆਪਣੀ ਇਨਕੁਆਇਰੀ 3 ਘੰਟਿਆਂ 'ਚ ਕਰਕੇ ਪਰਚਾ ਦਰਜ ਕਰਕੇ ਸਵੇਰੇ 8:30 ਵਜੇ Bikram Majithia ਦੇ ਘਰ ਵੀ ਪਹੁੰਚ ਗਏ। ਤਾਂ ਇੱਥੋਂ ਸਪਸ਼ਟ ਹੋ ਜਾਂਦਾ ਕਿ ਪੋਲੀਟੀਕਲ ਵੈਂਡੇਟਾ, ਮੁੱਖ ਮੰਤਰੀ ਦੀ ਜੋ ਈਗੋ ਹੈ ਉਹਨੂੰ ਸੈਟੀਸਫਾਈ ਕੀਤਾ ਜਾ ਰਿਹਾ ਕਾਨੂੰਨਨ ਤੌਰ ਤੇ, ਤਾਂ ਇਹ ਕੁਝ ਨਹੀਂ। ਹੁਣ ਮੈਂ ਤੁਹਾਨੂੰ ਥੋੜਾ ਜਿਹਾ ਸਮਝਾਉਣਾ।
ਜੀ ਜੀ
ਇਹਦੇ 'ਚ ਹੁਣ ਜ਼ਿਕਰ ਕਰਦੇ ਨੇ 500 ਕਰੋੜ ਦਾ, ਜਿਹਦਾ ਹਾਲੇ ਤੱਕ ਕੋਈ ਵਿਜੀਲੈਂਸ ਕੋਲੇ ਸਬੂਤ ਨਹੀਂ ਹੈ।
ਇਹਦੇ ਤੇ ਆਉਣਾ, ਇੱਕ ਛੋਟਾ ਜਿਹਾ ਮੇਰਾ ਸਵਾਲ ਇਹ ਹੈ, ਜਿਹੜਾ ਚਰਨਜੀਤ ਸਿੰਘ ਚੰਨੀ ਹੁਣਾਂ ਦੀ ਸਰਕਾਰ ਵੇਲੇ ਪਰਚਾ ਦਰਜ ਹੋਇਆ ਸੀ, Bikram Majithia ਜੇਲ੍ਹ ਵੀ ਰਹਿ ਕੇ ਆਏ 2021 ਦੇ ਅਖੀਰਲੇ ਸਮੇਂ, ਉਸੇ ਪਰਚੇ ਨੂੰ ਆਧਾਰ ਬਣਾ ਕੇ ਨਵਾਂ ਪਰਚਾ ਕੀਤਾ ਗਿਆ Bikram Majithia ਦੇ?
ਉਸੇ SIT, ਜਿਹੜੀ ਅੱਜ SIT ਹੈ, ਉਹ ਚ 10 SITਆਂ ਬਦਲ ਗਈਆਂ। ਜਿਹੜੀ SIT ADGP ਤੋਂ ਸ਼ੁਰੂ ਹੋਈ ਹੈ, ਉਹ SIT ਹੁਣ DSP level ਤੇ ਆ ਗਈ। ਉਹ SIT ਜਿਹੜੀ ਉਹ ਪਰਚੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹਨੇ ਇੱਕ ਰਿਪੋਰਟ ਪਹਿਲਾਂ ਦਿੱਤੀ ਸੁਪਰੀਮ ਕੋਰਟ ਨੂੰ, ਸੁਪਰੀਮ ਕੋਰਟ ਨੇ ਉਹ ਖਾਰਜ ਕਰਤੀ। ਇਹ ਕਹਿੰਦੇ ਸੀ ਕਿ ਇਹ ਰਿਪੋਰਟ ਦੇ ਆਧਾਰ ਤੇ Bikram Majithia ਦੀ ਬੇਲ ਡਿਸਮਿਸ ਕਰ ਦਿਓ। ਸੁਪਰੀਮ ਕੋਰਟ ਨੇ ਮੰਨਣ ਤੋਂ ਨਾ ਕਰਤੀ। ਉਹ ਖਾਰਜ ਰਿਪੋਰਟ ਨੂੰ ਆਧਾਰ ਬਣਾ ਕੇ ਇੱਕ ਨਵਾਂ ਪਰਚਾ ਦਰਜ ਕਰਤਾ, ਕਿਉਂਕਿ ਮੁੱਖ ਮੰਤਰੀ ਦੀ ਕਲੀਅਰ ਡਾਇਰੈਕਸ਼ਨ ਸੀ ਵੀ ਇਹਨੂੰ ਫੜੋ, ਇਹਦਾ ਮੂੰਹ ਬੰਦ ਕਰੋ। ਸੋ ਆਹ ਪਰਚਾ ਉਸੇ ਰਿਪੋਰਟ ਤੇ ਜਿਹੜੀ ਸੁਪਰੀਮ ਕੋਰਟ ਨੇ ਖਾਰਜ ਕੀਤੀ ਹੈ, ਉਸੇ ਰਿਪੋਰਟ ਤੇ ਪਰਚਾ ਦਰਜ ਕਰਤਾ। ਔਰ ਕਮਾਲ ਦੀ ਗੱਲ ਇਹ ਹੈ, ਕਹਿੰਦੇ ਜੀ ਸਾਈਪਰਸ ਦੇ ਵਿੱਚ ਕੰਪਨੀਆਂ ਨੇ। ਮੈਂ ਬੜਾ ਕਲੀਅਰ ਕਰ ਦਿੰਨਾ ਕਿ ਕਿਸੇ ਵੀ ਜਿਹੜੀਆਂ ਕੰਪਨੀਆਂ ਦਾ ਜ਼ਿਕਰ ਹੈ, Bikram Majithia ਦਾ ਕੋਈ ਲੈਣਾ ਦੇਣਾ ਨਹੀਂ। ਪਰ ਅਸੀਂ ਵੀ ਚੈੱਕ ਕੀਤਾ, ਉਹ ਤਾਂ ਮਲਟੀ ਬਿਲੀਨੀਅਰ ਕੰਪਨੀਆਂ ਨੇ। ਉਹ ਕੰਪਨੀਆਂ ਕੋਲੇ ਫੈਰਾ ਫੈਮਾ, ਦੇਖੋ ਦੋ ਹੀ ਵੱਡੇ ਅਦਾਰੇ ਨੇ ਇੰਡੀਆ ਦੇ ਜਿਹੜੇ ਦੱਸਦੇ ਨੇ ਕਿ ਕੰਪਨੀ ਸਹੀ ਹੈ ਕਿ ਗਲਤ ਹੈ, ਫਿਰ ਇਨਕਮ ਟੈਕਸ ਡਿਪਾਰਟਮੈਂਟ, ਫਿਰ ਗਵਰਨਮੈਂਟ ਆਫ ਇੰਡੀਆ। ਉਹ ਗਵਰਨਮੈਂਟ ਆਫ ਇੰਡੀਆ ਦੀਆਂ ਮਨਸੂਰਸ਼ੁਦਾ ਕੰਪਨੀਆਂ ਨੇ। ਦੱਸੋ ਜੀ, ਜੇ ਉਹ ਕੋਈ ਗਲਤ ਕੰਮ ਕਰ ਰਹੀਆਂ ਨੇ, ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ, ਕਰਾਓ ਬੰਦ ਜਾ ਕੇ। ਵਿਜੀਲੈਂਸ ਜਾਵੇ ਨਾ ਗਵਰਨਮੈਂਟ ਆਫ ਇੰਡੀਆ ਨੂੰ ਕਵੇ, ਇਹਦਾ ਮਤਲਬ ਸਾਰਾ ਹਿੰਦੁਸਤਾਨ ਗਲਤ ਹੈ, ਕੱਲੀ ਵਿਜੀਲੈਂਸ ਸਹੀ ਹੈ। ਮਤਲਬ ਜਿਹੜੀਆਂ ਕੰਪਨੀਆਂ ਦਾ ਕੋਈ ਲੈਣਾ ਦੇਣਾ ਨਹੀਂ, ਜਿਹੜੀਆਂ ਕੰਪਨੀਆਂ ਫੈਰਾ, FEMA, income tax, government of India ਦੀਆਂ ਗਾਈਡਲਾਈਨਸ ਮੁਤਾਬਕ ਸਹੀ ਕੰਮ ਕਰ ਰਹੀਆਂ ਨੇ, ਉਹ ਕੰਪਨੀਆਂ ਨੂੰ ਧੱਕੇ ਨਾਲ ਸਾਡੇ ਨਾਲ ਜੋੜ ਕੇ 500 ਕਰੋੜ ਬਣਾਇਆ ਜਾ ਰਿਹਾ। ਕਿੱਥੇ ਆ 500 ਕਰੋੜ? ਤੁਹਾਡੇ ਤੋਂ ਹਾਈ ਕੋਰਟ ਮੰਗਦੀ ਰਹੀ 500 ਕਰੋੜ, ਤੁਹਾਡੇ ਤੋਂ ਸੁਪਰੀਮ ਕੋਰਟ ਮੰਗਦੀ ਰਹੀ 500 ਕਰੋੜ, ਉੱਥੇ ਤਾਂ ਨਿਕਲਿਆ ਨਹੀਂ। ਹੁਣ ਇੱਕ ਨਵਾਂ ਪਰਚਾ ਦਰਜ ਕਰਕੇ 500 ਕਰੋੜ, ਗੱਲਾਂ 500 ਕਰੋੜ ਦੀਆਂ, FIR ਦੇ ਵਿੱਚ ਸਿਰਫ 47 ਲੱਖ ਰੁਪਈਆ। ਕਿੱਥੇ ਖੜੇ ਆ ਆਪਾਂ? ਉਹ ਵੀ 47 ਲੱਖ ਹੋ ਜਿਹੜਾ ਕਿ Bikram Majithia ਦੇ 2011-12 ਦੇ ਇਲੈਕਸ਼ਨ ਐਫੀਡੇਵਿਟ ਚੋਂ ਚੱਕਿਆ। ਕਹਿੰਦੇ ਜੀ 47 ਲੱਖ ਦਾ ਡਿਫਰੈਂਸ ਹੈ। ਝੂਠ ਐਡਾ ਬੋਲਦੇ ਨੇ ਕਿ ਉਹਨੂੰ ਘਰੋਂ ਕਢਾਉਣ ਨਾ ਐਫੀਡੇਵਿਟ ਨੂੰ। ਇਲੈਕਸ਼ਨ ਕਮਿਸ਼ਨ ਨੂੰ ਅਸੀਂ ਕੋਈ ਗਲਤ ਜਾਣਕਾਰੀ ਦਵਾਂਗੇ ਤਾਂ ਅਗਲੀ ਇਲੈਕਸ਼ਨ ਕਿੱਦਾਂ ਲੜ ਲਾਂਗੇ? 2017 ਕਿੱਦਾਂ ਲੜ ਲਈ? ਜੇ 12 ਚ ਗਲਤ ਜਾਣਕਾਰੀ ਦਿੱਤੀ ਤਾਂ 17 ਚ ਕਿੱਦਾਂ ਲੜ ਲਈ? ਅਸਲ 'ਚ ਉਹ 47 ਲੱਖ ਲੋਨ ਦੇ ਕਾਲਮ 'ਚ ਸੀ, ਉਹ ਲੋਨ ਦਾ ਕਾਲਮ ਚੱਕਿਆ ਨਹੀਂ, ਇਹ FIR ਦਰਜ ਕਰਤੀ। ਮਤਲਬ ਹੁਣ ਤੁਸੀਂ ਦੇਖੋ ਫਰਕ ਕਿੱਡਾ ਵੱਡਾ, 500 ਕਰੋੜ ਦੀਆਂ ਗੱਲਾਂ, ਫਿਗਰਾਂ 47 ਲੱਖ ਦੀਆਂ, ਯੁੱਧ ਨਸ਼ਿਆਂ ਵਿਰੁੱਧ, ਮਤਲਬ ਝੂਠ ਦਾ ਕੋਈ ਪੈਰ ਹੈ ਹੀ ਨਹੀਂ। ਮਤਲਬ ਕੋਈ ਇਧਰੋਂ ਫੜ ਰਿਹਾ, ਕੋਈ ਉਧਰੋਂ ਫੜ ਰਿਹਾ, ਸਾਰੀ ਸਰਕਾਰ ਝੂਠ ਬੋਲ ਰਹੀ ਹੈ। ਪਰ ਹਾਂ, ਅੱਜ ਇਹਨਾਂ ਦੇ ਸਰਕਾਰੀ ਵਕੀਲ ਨੇ ਔਨ ਰਿਕਾਰਡ ਇਹ ਕਲੀਅਰ ਕਰਤਾ ਕਿ ਸਾਡਾ ਮੁੱਖ ਮੰਤਰੀ ਵੀ ਝੂਠਾ, ਸਾਡੇ ਮੰਤਰੀ ਵੀ ਝੂਠੇ, ਕੇਜਰੀਵਾਲ ਵੀ ਝੂਠਾ, ਪੰਜਾਬ ਦਾ ਪ੍ਰਧਾਨ ਵੀ ਝੂਠਾ। ਸਰਕਾਰੀ ਵਕੀਲ ਜਿਹੜਾ ਕਿ ਸਪੈਸ਼ਲ ਪੀਪੀਸੀ, ਉਹਨੇ ਕਲੀਅਰ ਕਰਤਾ ਕਿ ਜੀ ਇਹ ਸਿਰਫ ਤੇ ਸਿਰਫ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ, ਡਿਸਪਰਪੋਰਸ਼ਨੇਟ ਅਸੈਟ ਦਾ ਪਰਚਾ, ਡਰੱਗ ਮਨੀ ਦਾ ਇਹਦਾ ਕੋਈ ਗੱਲਬਾਤ ਨਹੀਂ।
ਯਾਨੀ ਕਿ ਉਹ ਮੈਂ ਸੁਣਿਆ ਬਿਆਨ, ਮੈਂ ਪਹਿਲਾਂ ਉਹਦਾ ਕੋਟ ਵੀ ਕੀਤਾ ਬਿਆਨ ਜਿਹੜਾ ਸਰਕਾਰੀ ਵਕੀਲ ਦਾ ਤੁਸੀਂ ਕਹਿ ਰਹੇ ਹੋ। ਯਾਨੀ ਕਿ ਇਹ ਮਸਲਾ ਤਾਂ ਹੈਗਾ Bikram Majithia ਹੋਣਾ ਤੇ ਜਿਹੜਾ ਪਰਚਾ ਦਰਜ ਹੋਇਆ ਆਮਦਨੀ ਤੋਂ ਵੱਧ ਜਾਇਦਾਦ ਬਣਾਉਣ ਦਾ, ਪਰ ਪ੍ਰਚਾਰਿਆ ਇਸ ਤਰੀਕੇ ਨਾਲ ਜਾ ਰਿਹਾ ਕਿ Bikram Majithia ਹੋਣਾ ਦੇ ਨਾਲ ਜਿਹੜਾ ਪਹਿਲਾਂ ਬਿਆਨਬਾਜ਼ੀਆਂ ਚੱਲ ਰਹੀਆਂ ਸੀ ਕਿ Bikram Majithia ਹੋਣਾ ਨੂੰ ਡਰੱਗ ਨਾਲ ਰਿਲੇਟ ਕੀਤਾ ਜਾਂਦਾ ਸੀ, ਕਿ Bikram Majithia ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਹੈ ਇਹ?
ਜਾਇਦਾਦ ਦਾ ਪਰਚਾ, 100%। ਪਰ ਇਹ ਲੋਕ ਸਮਝਦੇ ਨੇ ਕਿ ਇਸ ਤਰੀਕੇ ਦੀ ਗੱਲਾਂ ਨਾਲ ਅਕਸ ਖਰਾਬ ਹੋ ਜਾਊ। ਅੱਜ ਲੋਕ ਬਹੁਤ ਸਿਆਣੇ ਨੇ, ਲੋਕ ਹਰ ਇੱਕ ਚੀਜ਼ ਪੜ੍ਹਦੇ ਨੇ, ਕੋਰਟ ਦੇ ਡਾਕੂਮੈਂਟ ਤਾਂ ਅੱਜ ਕੱਲ੍ਹ ਲੋਕ ਆਨਲਾਈਨ ਕਢਾ ਲੈਂਦੇ ਨੇ। ਇਹ ਰਿਮਾਂਡ ਪੇਪਰ ਨੇ, ਮੈਂ ਕੋਈ ਗੱਲ ਹੈ ਬਿਨਾਂ ਉਸ ਤੋਂ ਨਹੀਂ ਕਰਦਾ ਸਬੂਤ ਤੋਂ। ਇਹ ਰਿਮਾਂਡ ਪੇਪਰ ਨੇ। ਰਿਮਾਂਡ ਪੇਪਰ ਦਾ ਮਤਲਬ ਹੁੰਦਾ ਹੈ ਕਿ ਇਹ ਸਰਕਾਰ ਰਿਮਾਂਡ ਪੇਪਰ ਵਿਜੀਲੈਂਸ ਨੇ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਨੇ ਕਿ ਇਹ ਗੱਲਾਂ ਕਰਕੇ ਸਾਨੂੰ Bikram Majithia ਦੀ ਕਸਟੋਡੀਅਲ ਇੰਟਰੋਗੇਸ਼ਨ ਚਾਹੀਦੀ ਹੈ। ਇਹ remand paper runs into 7-8 pages। ਇਹ ਰਿਮਾਂਡ ਪੇਪਰ ਸਾਰਾ ਤੇ ਸਾਰਾ ਡਿਸਪਰਪੋਰਸ਼ਨੇਟ ਅਸੈਟਸ ਦਾ, ਇਹ ਆਮਦਨ ਤੋਂ ਵੱਧ ਜਾਇਦਾਦ ਦਾ ਹੈ, ਇਹਦੇ 'ਚ ਡਰੱਗਸ, ਡਰੱਗ ਮਨੀ ਦਾ ਕਿਤੇ ਕੋਈ ਜ਼ਿਕਰ ਨਹੀਂ। ਇਹ ਰਿਮਾਂਡ ਪੇਪਰ ਮੈਂ ਤੁਹਾਨੂੰ ਵੀ ਦੇ ਦਿੰਦਾ, ਤੁਸੀਂ ਇਹਨੂੰ ਪੜ੍ਹ ਲਓ, ਇਹਦੇ 'ਚ ਕਿਤੇ ਵੀ ਨਹੀਂ। ਤਾਂ ਫਿਰ ਕਿੱਥੇ ਹੈ ਡਰੱਗ?
ਮਤਲਬ ਬੜੀ ਤਾਜੁਬ ਦੀ ਗੱਲ ਦੱਸ ਰਹੇ ਹੋ ਤੁਸੀਂ ਕਿ Bikram Majithia ਹੋਣਾ ਦੇ ਖਿਲਾਫ ਗੱਲ ਤੇ ਪ੍ਰਚਾਰੀ ਜਾ ਰਹੀ ਹੈ। ਈਵਨ ਮੁੱਖ ਮੰਤਰੀ ਵੀ ਕਹਿੰਦੇ, ਉਹਨਾਂ ਦੇ ਸਾਰੇ ਮੰਤਰੀ ਇਹ ਗੱਲ ਕਹਿ ਰਹੇ ਕਿ ਡਰੱਗ ਨਾਲ ਰਿਲੇਟ ਕੇਸ ਦੇ ਵਿੱਚ Bikram Majithia ਤੋਂ ਪੁੱਛਗਿੱਛ ਕਰਨੀ ਹੈ ਅਸੀਂ, ਪਰ FIR ਦੇ ਵਿੱਚ ਤਾਂ ਫਿਰ ਕੋਈ ਮਸਲਾ ਹੀ ਹੈ ਨਹੀਂ, FIR ਤਾਂ ਸਾਰੀ ਵੱਖ ਆ ਫਿਰ।
ਦੇਖੋ, ਉਹ ਮੁੱਖ ਮੰਤਰੀ ਹੈ, ਮੈਂ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ ਤਾਂ ਇੱਕ ਨੰਬਰ ਦੇ ਝੂਠੇ ਨੇ। ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਲਾਈਵ ਹੋਏ ਸੀ, ਕਹਿੰਦੇ ਸੀ ਮੈਂ ਆਪਣਾ ਇੱਕ ਮੰਤਰੀ ਫੜ ਲਿਆ ਵਿਜੇ ਸਿੰਗਲਾ, ਆਪ ਮੁੱਖ ਗਵਾਹ ਸੀ ਉਸ ਕੇਸ ਦੇ, ਕਹਿੰਦੇ ਸੀ ਕਰਪਸ਼ਨ ਕਰਦਾ, ਮੇਰੇ ਕੋਲ ਰਿਕਾਰਡਿੰਗ ਹੈ, ਉਹਦਾ ਨਹੀਂ ਚਲਾਨ ਪੇਸ਼ ਕਰ ਸਕੇ। ਫਿਰ ਕਹਿੰਦੇ ਸੀ ਚਰਨਜੀਤ ਚੰਨੀ ਸਾਹਿਬ ਨੇ 2 ਕਰੋੜ ਦੀ ਰਿਸ਼ਵਤ ਮੰਗੀ ਹੈ, ਉਹਦੇ 'ਚ ਚਲਾਨ ਨਹੀਂ ਆਇਆ। ਫਿਰ ਰਾਜਾ ਵੜਿੰਗ ਦੀ ਬੋਡੀਆਂ, ਫਿਰ ਅਮਿਤ ਰਤਨ, ਫਿਰ ਸਰਾਰੀ, ਫਿਰ ਰਮਨ ਕੁਮਾਰ। ਝੂਠਿਆਂ ਦੀ ਸਰਕਾਰ ਹੈ, ਇੱਕ ਵਾਰੀ ਗੱਲ ਕਹਿ ਕੇ ਦਿਨ ਟਪਾਉਂਦੇ ਨੇ। ਮੈਂ ਕਹਿ ਰਿਹਾ ਕਿ ਮੁੱਖ ਮੰਤਰੀ ਕੀ ਕਹਿ ਰਿਹਾ ਮਾਇਨੇ ਨਹੀਂ ਰੱਖਦਾ, ਮੰਤਰੀ ਕੀ ਕਹਿ ਰਿਹਾ ਮਾਇਨੇ ਨਹੀਂ ਰੱਖਦਾ, ਇਹਨਾਂ ਦਾ ਪਾਰਟੀ ਪ੍ਰਧਾਨ ਅਮਨ ਅਰੋੜਾ ਸਾਹਿਬ ਕੀ ਕਹਿ ਰਹੇ ਨੇ ਮਾਇਨੇ ਨਹੀਂ ਰੱਖਦਾ। ਮਾਇਨੇ ਰੱਖਦਾ ਇਹ ਡਾਕੂਮੈਂਟ ਜਿਹੜਾ ਕੋਰਟ ਦੇ ਵਿੱਚ ਆਇਆ, ਜਿਹਨੂੰ ਰਿਮਾਂਡ ਪੇਪਰ ਕਹਿੰਦੇ ਆ। ਰਿਮਾਂਡ ਪੇਪਰ ਤੇ ਸਿਰਫ ਤੇ ਸਿਰਫ ਡਿਸਪਰਪੋਰਸ਼ਨੇਟ ਅਸੈਟਸ ਦੀ ਗੱਲ ਹੈ, ਡਰੱਗ ਮਨੀ ਦਾ ਕੋਈ ਜ਼ਿਕਰ ਨਹੀਂ। ਮਾਇਨੇ ਰੱਖਦੀ ਹੈ ਸਪੈਸ਼ਲ ਪੀਪੀ ਸਰਕਾਰੀ ਵਕੀਲ ਦੀ ਸਟੇਟਮੈਂਟ, ਜਿਨ੍ਹਾਂ ਨੇ ਮੀਡੀਆ ਨੂੰ ਆ ਕੇ ਕਲੈਰੀਫਾਈ ਕੀਤਾ ਕਿ ਸਾਡਾ ਮੁੱਖ ਮੰਤਰੀ ਜੋ ਮਰਜ਼ੀ ਝੂਠ ਬੋਲੀ ਜਾਵੇ, ਅਸਲ ਦੇ ਵਿੱਚ ਇਹ ਕੇਸ ਡਿਸਪਰਪੋਰਸ਼ਨੇਟ ਅਸੈਟਸ ਦਾ, ਆਮਦਨ ਤੋਂ ਵੱਧ ਜਾਇਦਾਦ ਦਾ। ਸੋ ਕਿੱਥੇ ਰਹਿ ਗਈ ਗੱਲ? ਮਤਲਬ ਮੁੱਖ ਮੰਤਰੀ ਝੂਠ ਬੋਲ ਰਹੇ ਨੇ, ਪਰ ਇਹ ਡਾਕੂਮੈਂਟ ਜਿਹੜਾ ਕੋਰਟ 'ਚ ਦਿੱਤਾ ਇਹ ਤਾਂ ਸੱਚ ਬੋਲਦਾ ਹੈ ਕਿ ਡਿਸਪਰਪੋਰਸ਼ਨੇਟ ਅਸੈਟ ਦਾ ਕੇਸ ਹੈ।
ਉਹ ਇਹ ਗੱਲ ਕਹਿ ਰਹੇ ਨੇ ਕਿ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਆ Bikram Majithia ਹੋਣਾ ਤੇ ਰਜਿਸਟਰ ਹੋਇਆ, ਉਹ ਕਹਿੰਦੇ ਕਿ ਡਰੱਗ ਮਨੀ ਦੇ ਨਾਲ ਇਹ ਆਮਦਨ ਆਈ ਹੈ ਔਰ ਉਹਦੇ ਨਾਲ ਜਾਇਦਾਦ ਬਣੀ ਹੈ, ਇਹਦੀ ਅਸੀਂ ਜਾਂਚ ਕਰ ਰਹੇ ਹਾਂ।
ਉਹਨੂੰ ਵਿਜੀਲੈਂਸ ਨਹੀਂ ਜਾਂਚ ਕਰ ਸਕਦੀ, ਵਿਜੀਲੈਂਸ ਪੀਸੀ ਐਕਟ ਦੀ ਜਾਂਚ ਕਰਦੀ ਹੈ। ਜੇ ਡਰੱਗ ਮਨੀ ਹੈ ਤਾਂ ਉਹ ਐਸਆਈਟੀ ਜਾਂਚ ਕਰੇ, ਜਿਹੜੀ ਸੁਪਰੀਮ ਕੋਰਟ ਤੱਕ ਜਾ ਕੇ ਆਈ ਹੈ ਉਹ ਐਸਆਈਟੀ ਚਲਾਨ ਪੇਸ਼ ਕਰੇ। ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਕਿਹਾ ਕਿ ਜੇ ਡਰੱਗ ਮਨੀ ਹੈ ਤਾਂ ਡਿਸਪਰਪੋਰਸ਼ਨੇਟ ਨਹੀਂ ਹੈਗਾ, ਜੇ ਡਿਸਪਰਪੋਰਸ਼ਨੇਟ ਤਾਂ ਡਰੱਗ ਮਨੀ ਨਹੀਂ ਹੈਗਾ। ਇਨਵੈਸਟੀਗੇਟਿੰਗ ਏਜੰਸੀ ਵੱਖਰੋ ਵੱਖਰੀ ਹੈ। ਹੁਣ ਇਹ ਸੋਚਦੇ ਨੇ ਕਿ ਅਸੀਂ ਲੋਕਾਂ ਨੂੰ ਮੂਰਖ ਬਣਾ ਲਾਂਗੇ। ਇਹਨਾਂ ਨੂੰ ਐਕਚੁਅਲੀ ਮੈਂ ਬੜੀ ਪੰਜਾਬ ਦੀ ਤਰਾਸਦੀ ਹੈ ਕਿ ਕੁਝ ਐਸੇ ਲੋਕਾਂ ਦੇ ਹੱਥ 'ਚ ਸੱਤਾ ਹੈ ਜਿਨ੍ਹਾਂ ਨੂੰ ਖੁਦ ਕਾਨੂੰਨ ਨਾਲ ਕੋਈ ਲੈਣਾ ਦੇਣਾ ਨਹੀਂ। ਜੋ ਦਿੱਲੀ ਦੇ ਬੰਦੇ ਬੈਠੇ ਇਹਨਾਂ ਨੂੰ ਲਿਖ ਕੇ ਦੇ ਦਿੰਦੇ ਨੇ, ਉਹਨੂੰ ਸੱਚ ਮੰਨ ਲੈਂਦੇ ਨੇ।
ਮੈਂ ਉਹ ਗੱਲ ਕਰ ਰਿਹਾ ਜੋ ਫੈਕਚੁਅਲ ਪੋਜੀਸ਼ਨ ਹੈ। ਅਗਰ ਇਹ ਡਰੱਗ ਮਨੀ ਹੁੰਦੀ, ਫਿਰ ਇਹ ਵਿਜੀਲੈਂਸ ਨਹੀਂ ਸੀ ਪਰਚਾ ਦਰਜ ਕਰਦੀ। ਫਿਰ ਜਿਹੜੀ SIT ਕਰ ਰਹੀ ਹੈ, ਜਿਹੜੀ ਸੁਪਰੀਮ ਕੋਰਟ ਤੋਂ ਖਾਰਜ ਹੋ ਕੇ ਆਈ ਹੈ, ਫਿਰ ਤਾਂ ਉਹੀ ਡਰੱਗ ਮਨੀ ਕਰ ਲੈਂਦੀ, ਫਿਰ ਤਾਂ ਵਿਜੀਲੈਂਸ ਦੀ ਲੋੜ ਹੀ ਨਹੀਂ ਸੀ। ਜੇ ਵਿਜੀਲੈਂਸ ਹੈ ਤਾਂ ਪੀਸੀ ਐਕਟ ਹੈ, ਵਿਜੀਲੈਂਸ ਡਰੱਗ ਮਨੀ ਦੀ ਜਾਂਚ ਨਹੀਂ ਕਰ ਸਕਦੀ। ਵੱਖੋ ਵੱਖਰੀਆਂ ਏਜੰਸੀਆਂ ਨੇ, ਜਿੱਦਾਂ ਗੋਡੇ ਦਾ ਡਾਕਟਰ ਦਿਮਾਗ ਦਾ ਇਲਾਜ ਨਹੀਂ ਕਰ ਸਕਦਾ, ਦਿਮਾਗ ਦਾ ਡਾਕਟਰ ਗੋਡੇ ਦਾ ਨਹੀਂ ਕਰ ਸਕਦਾ।
ਮੈਨੂੰ ਇਹ ਸਮਝਾਓ ਕਲੇਰ ਸਾਹਿਬ, ਤੁਸੀਂ ਮਜੀਠੀਆ ਸਾਹਿਬ ਦੇ ਵਕੀਲ ਹੋ, ਤੁਸੀਂ ਕੋਰਟ 'ਚ ਪੇਸ਼ ਹੋਏ ਮਜੀਠੀਆ ਸਾਹਿਬ ਹੁਣਾਂ ਵੱਲੋਂ, ਇਹ ਕੇਸ ਟਿਕ ਪਾਊਗਾ ਅਦਾਲਤ ਦੇ ਵਿੱਚ Bikram Majithia ਹੁਣਾਂ ਦੇ ਖਿਲਾਫ ਜਿਹੜਾ ਦਰਜ ਹੋਇਆ?
ਦੇਖੋ, ਸੁਪਰੀਮ ਕੋਰਟ ਦੀਆਂ ਬੜੀਆਂ ਕਲੀਅਰ ਗਾਈਡਲਾਈਨਸ ਹੈ, ਟੀਟੀ ਐਂਟਨੀ ਦੀ ਜਜਮੈਂਟ ਹੈ, ਹੋਰ ਬੜੀਆਂ ਜਜਮੈਂਟਸ ਹੈ। ਇੱਕ FIR ਜਿਹਦੇ 'ਚ ਇਨਵੈਸਟੀਗੇਸ਼ਨ ਹੋ ਰਹੀ ਹੈ, ਉਸ FIR 'ਚ ਕੋਈ ਨਵਾਂ ਵੀ ਗਰਾਊਂਡ ਮਿਲ ਜੂਗਾ ਤਾਂ ਉਸੇ FIR 'ਚ ਐਡ ਕਰਨਾ ਪਊਗਾ, ਵੱਖਰੀ FIR ਨਹੀਂ ਦਰਜ ਕਰ ਸਕਦੇ। ਇਹ ਪਹਿਲੀ ਵਾਇਲੇਸ਼ਨ ਹੈ ਜਿਹੜੀ ਇਹ ਪੰਜਾਬ ਸਰਕਾਰ ਨੇ, ਵਿਜੀਲੈਂਸ ਨੇ ਕਮਿਟ ਕੀਤੀ ਹੈ ਕਿ same set of allegation, same report ਜਿਹੜੀ ਸੁਪਰੀਮ ਕੋਰਟ ਨੇ ਖਾਰਜ ਕੀਤੀ ਹੈ, ਹਾਈ ਕੋਰਟ ਤੱਕ ਨੇ ਇਹ ਸਾਰੇ ਐਲੀਗੇਸ਼ਨ ਖਾਰਜ ਕੀਤੇ ਨੇ। ਹਾਈ ਕੋਰਟ ਨੇ ਸਪੈਸੀਫਿਕਲੀ ਲਿਖਿਆ ਕਿ ਨਾ ਤਾਂ Bikram Majithia ਦਾ division bench high court ਦਾ, ਸਿੰਗਲ ਜੱਜ ਨਹੀਂ, ਡਿਵੀਜ਼ਨ ਬੈਂਚ, ਡਿਵੀਜ਼ਨ ਬੈਂਚ ਨੇ ਲਿਖਿਆ ਕਿ ਨਾ ਤਾਂ Bikram Majithia ਦੇ ਖਿਲਾਫ ਕੋਈ ਡਰੱਗ ਦਾ ਸਬੂਤ ਹੈ, ਨਾ ਮਨੀ ਟ੍ਰੇਲ ਹੈ। ਉਸ ਰਿਪੋਰਟ ਦੇ ਆਧਾਰ ਤੇ, ਖਾਰਜ ਹੋਈ ਰਿਪੋਰਟ ਦੇ ਆਧਾਰ ਤੇ ਨਵਾਂ ਪਰਚਾ ਦਰਜ ਕਰ ਲਿਆ, ਤਾਂ ਕੋਰਟਾਂ ਤਾਂ ਅੱਖਾਂ ਬੰਦ ਨਹੀਂ ਨਾ ਕਰਦੀਆਂ। ਜੇ ਅਫਸਰਾਂ ਨੇ ਮੁੱਖ ਮੰਤਰੀ ਦੀ ਜਿੱਦ ਅੱਗੇ ਅੱਖਾਂ ਬੰਦ ਕਰ ਲਈਆਂ, ਕੋਰਟ ਨੇ ਅੱਖਾਂ ਨਹੀਂ ਬੰਦ ਕੀਤੀਆਂ। ਇਹ ਗੱਲਾਂ ਦਾ ਜਵਾਬ ਅਫਸਰਾਂ ਨੂੰ ਕੋਰਟਾਂ ਦੇ ਵਿੱਚ ਦੇਣਾ ਪਊ।
ਮੋਟੇ-ਮੋਟੇ ਪੁਆਇੰਟਸ ਮੈਂ ਸਮਝਣਾ ਚਾਹੁੰਦਾ ਇਸ FIR ਦੇ, ਜੇ ਤੁਸੀਂ ਸਮਝਾ ਸਕੋ ਤਾਂ ਕਿ ਗੱਲ ਤਾਂ ਇਹ ਸਾਹਮਣੇ ਆਉਣੀ ਚਾਹੀਦੀ, ਕਿਉਂਕਿ ਹੁਣ ਤਾਂ ਸਾਰੇ ਪਾਸੇ ਹੋ ਗਿਆ ਕਿ ਡਰੱਗ ਕੇਸ ਦੇ ਵਿੱਚ Bikram Majithia ਦੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਮੋਟੇ ਤੌਰ ਤੇ ਸਰਕਾਰ ਨੇ, ਅਰਵਿੰਦ ਕੇਜਰੀਵਾਲ ਦਾ ਕੱਲ੍ਹ ਬਿਆਨ ਆ ਗਿਆ, ਉਹ ਕਹਿੰਦੇ ਕਿ ਵੱਡੇ ਮਗਰਮੱਛਾਂ ਨੂੰ ਅਸੀਂ ਫੜਨਾ ਸ਼ੁਰੂ ਕਰਤਾ, ਜਿੱਡਾ ਮਰਜ਼ੀ ਕੋਈ ਵੱਡਾ ਪੋਲੀਟੀਕਲ ਬੰਦਾ ਹੋਵੇ ਐਕਸ਼ਨ ਹੋਊਗਾ ਉਹਦੇ ਖਿਲਾਫ। ਕਹਿੰਦੇ ਦੇਖੋ ਐਕਸ਼ਨ ਹੋਣਾ ਸ਼ੁਰੂ ਹੋ ਗਿਆ ਪੰਜਾਬ 'ਚ। ਕਿਉਂਕਿ ਇਸ ਪੂਰੇ Bikram Majithia ਦੀ ਗ੍ਰਿਫਤਾਰੀ ਨੂੰ ਪੰਜਾਬ ਸਰਕਾਰ ਜੋੜ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ।
ਯੁੱਧ ਨਸ਼ਿਆਂ ਵਿਰੁੱਧ ਤਾਂ ਉਦੋਂ ਹੀ ਫੇਲ ਹੋ ਗਿਆ ਸੀ ਜਦੋਂ ਸੁਪਰੀਮ ਕੋਰਟ 'ਚ ਰਿਪੋਰਟ ਖਾਰਜ ਹੋ ਗਈ ਸੀ। ਯੁੱਧ ਨਸ਼ਿਆਂ ਵਿਰੁੱਧ ਤਾਂ ਉੱਥੇ ਹੀ ਫੇਲ ਹੋ ਗਿਆ ਜਦੋਂ Bikram Majithia ਦੇ ਖਿਲਾਫ 4 ਸਾਲਾਂ 'ਚ ਚਲਾਨ ਤੱਕ ਨਹੀਂ ਤੁਸੀਂ ਪੇਸ਼ ਕਰ ਸਕੇ, ਜਿਹੜਾ ਕਿ ਤੁਸੀਂ 90 ਦਿਨਾਂ ਦੇ ਵਿੱਚ ਪੇਸ਼ ਕਰਨਾ ਹੁੰਦਾ, ਤੇ ਤੁਸੀਂ ਅੱਜ 4 ਸਾਲ ਹੋ ਗਏ Bikram Majithia ਦੇ ਖਿਲਾਫ ਚਲਾਨ ਨਹੀਂ ਪੇਸ਼ ਕਰ ਸਕੇ। ਫਿਰ ਲੋਕਾਂ ਨੂੰ ਕਿਉਂ ਝੂਠ ਬੋਲ ਰਹੇ ਹੋ? ਮੈਂ ਜਿੱਦਾਂ ਕਿਹਾ ਕਿ ਡਾਕੂਮੈਂਟ ਬੜਾ ਸਿੱਧਾ ਬੋਲਦੇ ਨੇ। ਆਹ ਰਿਮਾਂਡ ਪੇਪਰ ਹੈ, ਰਿਮਾਂਡ ਪੇਪਰ ਤਾਂ ਕਹਿ ਰਿਹਾ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਸਰਕਾਰੀ ਵਕੀਲ ਕਹਿ ਰਿਹਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਹੁਣ ਕੇਜਰੀਵਾਲ ਸਾਹਿਬ, ਭਗਵੰਤ ਮਾਨ ਤੇ ਬਾਕੀ ਝੂਠਾ ਟੋਲਾ ਕੀ ਕਹਿੰਦਾ, ਉਹ ਇੱਕ ਵੱਖਰਾ ਵਿਸ਼ਾ। ਜਿਹੜਾ ਡਾਕੂਮੈਂਟ ਹੈ ਉਹ ਬੜਾ ਸਪਸ਼ਟ ਹੈ। ਪਰ ਹਾਂ, ਇੱਕ ਗੱਲ ਮੈਂ ਬੜੇ ਸਪਸ਼ਟ ਤੌਰ ਤੇ ਕਹਿ ਦਿੰਦਾ ਕਿ ਜਿੱਦਾਂ ਉਹ ਡਰੱਗ ਦਾ ਪਰਚਾ ਮੂਧੇ ਮੂੰਹ ਡਿੱਗਿਆ, ਐਂ ਡਿਸਪਰਪੋਰਸ਼ਨੇਟ ਅਸੈਟ ਦਾ ਪਰਚਾ ਮੂਧੇ ਮੂੰਹ ਡਿੱਗੂਗਾ ਔਰ ਇਹਦੇ 'ਚ ਡੈਫੇਮੇਸ਼ਨ ਵੀ ਠੋਕਾਂਗੇ।
ਸਰਕਾਰ ਝੂਠ ਪਰੋਸ ਰਹੀ ਹੈ ਇਸ ਮਾਮਲੇ 'ਤੇ?
ਜਿਹੜੇ ਅੱਜ 500-500 ਕਰੋੜ ਸਰਕਾਰ ਦੇ ਕਹੇ ਤੇ ਕਹੀ ਜਾਂਦੇ ਨੇ ਨਾ, ਇਹ ਡੈਫੇਮੇਸ਼ਨ 'ਚ ਜਾਣਗੇ, ਕਿਉਂਕਿ 500 ਕਰੋੜ ਛੱਡੋ, 5 ਰੁਪਏ ਨਹੀਂ ਲੱਭਣੇ ਇਹਦੇ 'ਚੋਂ। ਇਹ ਸੁਪਰੀਮ ਕੋਰਟ ਤੱਕ ਸਕਰੂਟਨਾਈਜ਼ ਹੋ ਚੁੱਕਿਆ ਸਭ ਕੁਝ। ਇਹ ਸੋਚਦੇ ਨੇ ਵੀ ਉਹ ਦਿੱਲੀਓਂ ਲਿਆ ਕੇ ਜਿਹੜੇ ਬਿਠਾਏ ਨੇ ਤਨਖਾਹਦਾਰ ਮੁਲਾਜ਼ਮ, ਉਹ ਸਾਨੂੰ ਇੱਕ ਕਾਗਜ਼ ਬਣਾ ਕੇ ਦੇ ਦੇਣਗੇ ਤੇ ਉਰੇ ਦੇ MLA ਤੇ ਮੰਤਰੀ ਤੋਤਿਆਂ ਵਾਂਗੂ ਬੋਲਣ ਲੱਗ ਜਾਂਦੇ ਨੇ। ਇਹ ਪੰਜਾਬ ਹੈ। ਉਰੇ ਪਹਿਲਾਂ ਕੇਜਰੀਵਾਲ ਨੂੰ ਤਾਂ ਹੀ ਮਾਫੀ ਮੰਗਣੀ ਪਈ ਸੀ, ਝੂਠ ਬੋਲਿਆ। ਅੱਜ ਵੀ ਜਿਹੜੇ ਝੂਠ ਬੋਲ ਰਹੇ ਨੇ, ਮਾਫੀ ਇਹਨਾਂ ਨੇ ਵੀ ਮੰਗਣੀ ਹੈ ਮੁੜ ਕੇ। ਤੁਸੀਂ ਉਰੇ ਹੋ, ਮੈਂ ਵੀ ਉਰੇ।
ਮੈਨੂੰ ਇਹ ਦੱਸੋ ਕੋਰਟ ਦੀ ਕਾਰਵਾਈ ਕੀ ਹੋਈ, ਜਿੰਨਾ ਕੁ ਤੁਸੀਂ ਬਰੀਫ ਕਰ ਸਕੋ। ਉਹਨਾਂ ਦੇ ਵਕੀਲ ਜਦੋਂ ਪੇਸ਼ ਹੋਏ ਕੋਰਟ ਦੇ ਵਿੱਚ, ਉਹ ਜ਼ਰੂਰ ਮੈਂ ਚਾਹੁੰਦਾ ਤੁਸੀਂ ਦੱਸੋ ਤਾਂ।
ਕੋਰਟ ਦੇ ਵਿੱਚ ਆ ਕੇ ਜੀ ਉਹਨਾਂ ਨੇ ਆਹੀ ਗੱਲਾਂ ਜਿਹੜੀਆਂ ਕਹੀਆਂ ਜੀ, ਇਹ 500 ਕਰੋੜ ਹੈ ਜੀ, ਆਹ ਕੰਪਨੀਆਂ ਨੇ ਜੀ, ਅਸੀਂ ਕੋਰਟ ਨੂੰ ਸਾਰਾ ਕੁਝ ਦਿਖਾਇਆ ਕਿ ਇਹ ਆਲਰੇਡੀ ਸੁਪਰੀਮ ਕੋਰਟ ਦੇ ਵਿੱਚ ਸੇਮ ਐਫੀਡੇਵਿਟ ਫਾਈਲ ਹੋਇਆ। ਤੁਸੀਂ ਨਾ ਇਹਨਾਂ ਦਾ ਜਿਹੜਾ ਇਹ FIR ਆ ਉਹ ਚੱਕ ਲਓ, ਜਿਹੜਾ ਸੁਪਰੀਮ ਕੋਰਟ ਦਾ ਐਫੀਡੇਵਿਟ ਚੱਕ ਲਓ, ਲਾਈਨਾਂ ਵੀ ਸੇਮ ਹੈ, ਸੇਮ ਹੀ ਬੰਦੇ ਨੇ ਕਾਪੀ ਕਰਕੇ ਇੱਧਰ ਲਾਤੀਆਂ। ਸੋ ਜਿਹੜੀ ਚੀਜ਼ ਨੂੰ ਸੁਪਰੀਮ ਕੋਰਟ ਸਕਰੂਟਨਾਈਜ਼ ਕਰ ਚੁੱਕਿਆ ਹੈ, ਜਿਹੜੀ ਚੀਜ਼ ਨੂੰ ਸੁਪਰੀਮ ਕੋਰਟ ਖਾਰਜ ਕਰ ਚੁੱਕਿਆ ਹੈ, ਤਾਂ ਉਹ ਇਸ ਕੋਰਟ ਦੇ ਵੀ ਮੈਨੂੰ ਨਹੀਂ ਲੱਗਦਾ ਉਹ ਹੈ। ਸੋ 15 ਦਿਨ ਦਾ ਰਿਮਾਂਡ ਮੰਗਦੇ ਸੀ, 5 ਦਿਨ ਦਾ ਰਿਮਾਂਡ ਮਿਲਿਆ, 2 ਤਰੀਕ ਨੂੰ ਪੇਸ਼ ਕਰਨਾ।
7 ਦਿਨ।
ਸੋ ਉਹਨੂੰ ਜਿਵੇਂ ਮਰਜ਼ੀ ਟੈਕਨੀਕਲੀ ਲਾ ਲਓ। ਸੋ ਅੱਜ ਨੂੰ ਵਿੱਚ ਕਾਊਂਟ ਕਰੋਗੇ ਤਾਂ 7 ਦਿਨ ਹੋ ਜਾਣਗੇ, ਅਦਰਵਾਈਜ਼ 5 ਦਿਨ ਦਾ ਰਿਮਾਂਡ ਹੈ। ਸੋ ਉਹਨੂੰ ਤੁਸੀਂ ਵਿੱਚ ਲਾ ਕੇ ਇਹ ਸਾਰਾ ਕੁਝ ਹੈ ਤੇ ਤੁਹਾਡੇ ਸਾਹਮਣੇ ਆ ਜਾਣਾ। ਜੋ ਅਦਾਲਤਾਂ ਦੇ ਵਿੱਚ ਜਾ ਕੇ, ਇਹ ਡਿਸਟ੍ਰਿਕਟ ਕੋਰਟ ਹੈ, ਹਾਈ ਕੋਰਟ ਹੈ, ਇਹ ਕੱਲਾ ਕੱਲਾ ਡਾਕੂਮੈਂਟ ਸਕਰੂਟਨੀ 'ਚ ਜਾਣਾ ਔਰ ਮੂਧੇ ਮੂੰਹ ਡਿੱਗਣਾ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਅਫਸਰਾਂ ਦੇ ਖਿਲਾਫ ਸਟ੍ਰਿਕਚਰ ਪਾਸ ਹੋਣਗੇ ਇਸ ਕੇਸ 'ਚ।
ਅਫਸਰਾਂ ਤੇ ਕਾਰਵਾਈ ਵੀ ਹੋ ਸਕਦੀ ਹੈ?
100% ਹੋਊਗੀ। ਜਦੋਂ ਤੁਸੀਂ ਕੋਰਟ ਦੀਆਂ ਗਾਈਡਲਾਈਨਸ ਦੀ ਵਾਇਓਲੇਸ਼ਨ ਕਰ ਰਹੇ ਹੋ, ਜਿਹੜਾ ਲਾਅ ਆਫ ਦਾ ਲੈਂਡ ਹੈ ਉਹਦੀ ਵਾਇਓਲੇਸ਼ਨ ਕਰ ਰਹੇ ਹੋ, ਸੁਪਰੀਮ ਕੋਰਟ ਦੇ ਆਰਡਰ ਦੀ ਵਾਇਓਲੇਸ਼ਨ ਕਰ ਰਹੇ ਹੋ, ਤਾਂ ਅਫਸਰ ਕਿਵੇਂ ਬਚੂਗਾ? ਕਾਰਵਾਈ ਹੋਣੀ ਹੋਣੀ।
ਪਰ ਜਿਸ ਤਰ੍ਹਾਂ ਦੇ ਇਹ ਬਿਆਨ ਆ ਗਏ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਪਰ ਇਹ ਫਿਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਸਰਕਾਰ। ਮਜੀਠੀਆ ਵਾਲੇ ਮਾਮਲੇ ਦੇ ਵਿੱਚ ਸਰਕਾਰ ਕੁਝ ਹੋਰ ਕਹਿ ਰਹੀ ਹੈ, FIR ਦੀ ਤਾਂ ਵਰਡਿੰਗ ਹੀ ਸਾਰੀ ਡਿਫਰੈਂਟ ਆ।
ਅੱਜ ਹੀ ਮੈਂ ਕਹਿ ਰਿਹਾ ਕਿ ਲੋਕਾਂ ਨੂੰ ਅੱਜ ਹੀ ਪਤਾ ਲੱਗ ਗਿਆ, ਅੱਜ ਹੀ ਪਤਾ ਲੱਗ ਗਿਆ ਕਿ ਮੁੱਖ ਮੰਤਰੀ ਕਿੱਡੇ ਵੱਡੇ ਝੂਠੇ ਨੇ। ਜਦੋਂ ਰਿਮਾਂਡ ਪੇਪਰ ਹੀ ਸਾਹਮਣੇ ਆ ਗਿਆ, ਰਿਮਾਂਡ ਪੇਪਰ ਦੇ ਵਿੱਚ ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇ ਰਹੇ ਹੋ, ਤਾਂ ਪਤਾ ਲੱਗ ਗਿਆ ਕਿ ਮੁੱਖ ਮੰਤਰੀ
ਮੁੱਖ ਮੰਤਰੀ ਦਾ ਇਹ ਵੀ ਬਿਆਨ ਆਇਆ, ਉਹ ਕਹਿੰਦੇ ਕਿ ਅਸੀਂ ਕੱਚੇ ਪੈਰੀਂ ਹੱਥ ਨਹੀਂ ਪਾਇਆ, ਪੱਕੇ ਪੈਰੀਂ ਹੱਥ ਪਾਇਆ Bikram Majithia ਹੋਣਾਂ ਨੂੰ, ਐਵੇਂ ਹਵਾ ਦੇ ਵਿੱਚ ਗੱਲਾਂ ਨਹੀਂ ਕਰਦੇ ਅਸੀਂ। ਇਹ ਬਿਆਨ ਆ ਉਹਨਾਂ ਦਾ ਅਫੀਸ਼ੀਅਲ।
ਬੜਾ ਧੰਨਵਾਦ ਹੈ ਪੰਜਾਬ ਦੇ ਮੁੱਖ ਮੰਤਰੀ ਦਾ ਸਟੇਟਮੈਂਟ ਦੇਣ ਦੇ ਲਈ। ਕੋਰਟ ਦੇ ਵਿੱਚ ਇਹ ਵੀ ਸਪਸ਼ਟ ਹੋ ਗਿਆ ਕਿ ਜਾਂਚ ਏਜੰਸੀਆਂ ਕੰਮ ਨਹੀਂ ਕਰ ਰਹੀਆਂ, ਮੁੱਖ ਮੰਤਰੀ ਨੇ ਪੱਕੇ ਪੈਰੀ ਹੱਥ ਪਾਇਆ।
ਜਿੱਦਾਂ
ਸੋ ਮੁੱਖ ਮੰਤਰੀ ਦਾ ਪੱਕੇ ਪੈਰੀ, ਇਹ ਮੁੱਖ ਮੰਤਰੀ ਕੋਰਟ 'ਚ ਜਵਾਬ ਦੇਣਗੇ ਕਿ ਇੱਕ ਪੰਜਾਬ ਦਾ ਮੁੱਖ ਮੰਤਰੀ ਪੋਲੀਟੀਕਲ ਵੈਂਡੇਟਾ ਤਹਿਤ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਕਿਹੋ ਜਿਹੇ ਪੱਕੇ ਪੈਰੀ ਕੰਮ ਕਰ ਰਿਹਾ। ਸੋ ਮੁੱਖ ਮੰਤਰੀ ਨੂੰ ਇਸ ਗੱਲ ਦਾ ਜਵਾਬ ਦੇਣਾ ਪਊ।
ਯਾਨੀ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਸਾਰਾ ਪਰਚਾ ਗਲਤ ਹੈ ਔਰ ਜਿਹੜੀ ਚੀਜ਼ ਬਾਹਰ ਅਫਵਾਹ ਫੈਲਾਈ ਜਾ ਰਹੀ ਹੈ, ਬਾਹਰ ਜਿਹੜੀਆਂ ਗੱਲਾਂ, ਬਾਹਰ ਖਬਰਾਂ ਫੈਲਾਈਆਂ ਜਾ ਰਹੀਆਂ, ਉਹ ਸਾਰੀਆਂ ਗਲਤ ਨੇ, ਸਰਾਸਰ ਗਲਤ ਨੇ।
100% ਝੂਠ ਬੋਲ ਰਹੇ ਨੇ ਮੁੱਖ ਮੰਤਰੀ। ਮੁੱਖ ਮੰਤਰੀ, ਮੈਂ ਤਾਂ ਕਹਿਣਾ ਕਿ ਪੰਜਾਬ ਦੇ ਮੁੱਖ ਮੰਤਰੀ ਦੱਸਣ ਜਾਂ ਫਿਰ ਆਪਣੇ ਸਰਕਾਰੀ ਵਕੀਲ ਦੇ ਖਿਲਾਫ ਐਕਸ਼ਨ ਲੈਣ, ਕੱਢ ਦੇਣ ਉਹਨੂੰ, ਆਹ ਕੋਰਟ ਚੋਂ ਡਾਕੂਮੈਂਟ ਵਿਡਰਾਅ ਕਰ ਲੈਣ ਕਿ ਗਲਤ ਦੇਤਾ, ਨਾਲੇ ਪਤਾ ਲੱਗ ਜੂ ਕਿੱਥੇ ਸਟੈਂਡ ਕਰਦੀ ਹੈ ਪੰਜਾਬ ਸਰਕਾਰ। ਆਉਣ ਨਾ ਫਿਰ ਇੱਕ ਗੱਲ ਤੇ ਤਾਂ ਆਉਣ। ਮਤਲਬ ਮੁੱਖ ਮੰਤਰੀ ਸਵੇਰੇ ਉੱਠਣ, ਕੁਝ ਵੀ ਬੋਲ ਦੇਣ, ਉਹਨੂੰ ਕੋਰਟ ਦੇ ਡਾਕੂਮੈਂਟ ਨਹੀਂ ਸਪੋਰਟ ਕਰਦੇ, ਸਰਕਾਰੀ ਵਕੀਲ ਨਹੀਂ ਸਪੋਰਟ ਕਰਦਾ, ਮੁੱਖ ਮੰਤਰੀ ਦੀ ਕ੍ਰੈਡੀਬਿਲਟੀ ਤਾਂ ਜ਼ੀਰੋ ਹੋ ਗਈ। ਮਤਲਬ ਅੱਜ ਮੁੱਖ ਮੰਤਰੀ ਦੀ ਕ੍ਰੈਡੀਬਿਲਟੀ ਉਹਨਾਂ ਦੇ ਸਰਕਾਰੀ ਵਕੀਲ ਨੇ ਜ਼ੀਰੋ ਕਰਤੀ ਕਿ ਸਾਡਾ ਮੁੱਖ ਮੰਤਰੀ ਝੂਠਾ।
ਪਰ ਜਿਸ ਤਰੀਕੇ ਦੇ ਨਾਲ ਤੁਹਾਨੂੰ ਕੀ ਲੱਗਦਾ, ਕਦੋਂ ਤੱਕ ਫਿਰ Bikram Majithia ਹੋਣਾਂ ਦੀ ਅਗਲੀ ਲੀਗਲੀ ਕਾਰਵਾਈ ਕੀ ਹੈ, ਕਦੋਂ ਤੱਕ ਹੁਣ ਜੇਲ੍ਹ ਭੇਜਣ, ਕਦੋਂ ਤੱਕ ਜ਼ਮਾਨਤ ਅਪਲਾਈ ਕਰੋਗੇ?
ਜੋ ਵੀ ਵਿਕਰਮ ਜੀ ਸਾਡੇ ਕੋਲੇ ਲੀਗਲ ਆਪਸ਼ਨਸ ਹੋਣਗੀਆਂ, ਕਿਉਂਕਿ ਹੁਣ ਇੱਕ ਜੁਡੀਸ਼ੀਅਲ ਪ੍ਰੋਸੈਸ ਇਨੀਸ਼ੀਏਟ ਹੋ ਚੁੱਕਿਆ, ਸੋ ਜੋ ਵੀ ਸਾਡੇ ਕੋਲ ਲੀਗਲ ਆਪਸ਼ਨਸ ਹੋਣਗੀਆਂ ਅਸੀਂ ਆਪਣੀ ਆਪਸ਼ਨਸ ਐਕਸਪਲੋਰ ਕਰਾਂਗੇ। ਜਿਸ ਵੀ ਪਲੇਟਫਾਰਮ ਤੇ ਲੜਾਈ ਲੜਨੀ ਪਈ ਲੜਾਈ ਲੜਾਂਗੇ, ਕਿਉਂਕਿ 365 ਦੇ ਨਾਲ ਹੀ ਕੁਝ ਕਰਦੇ ਹਾਂ। ਸਰਕਾਰਾਂ ਦਾ ਕੰਮ ਹੈ ਵਧੀਕੀ ਕਰਨਾ। 25 ਜੂਨ ਨੂੰ ਪਹਿਲਾਂ 1975 ਨੂੰ ਐਮਰਜੈਂਸੀ ਲਾਈ ਸੀ ਇੰਦਰਾ ਗਾਂਧੀ ਨੇ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਫਿਰ 25 ਜੂਨ ਨੂੰ ਯਾਦ ਕਰਾਤਾ ਕਿ ਪੰਜਾਬ ਦੇ ਵਿੱਚ ਅਣਐਲਾਨੀ ਐਮਰਜੈਂਸੀ ਹੈ। ਸੋ ਮੁੱਖ ਮੰਤਰੀ ਦੇ ਇਸ ਝੂਠ ਨੂੰ ਲੋਕਾਂ ਦੇ ਵਿੱਚ ਅੱਜ ਵੀ ਨੰਗਾ ਕੀਤਾ ਤੇ ਗਾਹਾਂ ਵੀ ਨੰਗਾ ਕਰਾਂਗੇ। ਔਰ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿਵੇਂ ਪਹਿਲਾਂ ਡਰੱਗ ਦਾ ਪਰਚਾ ਮੂਧੇ ਮੂੰਹ ਡਿੱਗਿਆ ਤੇ ਸਰਕਾਰ ਨੂੰ ਭੱਜਣਾ ਪਿਆ ਮੂੰਹ ਲੁਕੋ ਕੇ, ਇਹ ਝੂਠੇ ਪਰਚੇ ਚੋਂ ਵੀ ਸਰਕਾਰ ਮੂੰਹ ਲੁਕੋ ਕੇ ਭੱਜੂਗੀ।
ਤੁਸੀਂ ਕਹਿ ਰਹੇ ਹੋ ਕਿ ਜਿਹੜੇ ਲੋਕ ਇਹ ਪ੍ਰਚਾਰ ਕਰ ਰਹੇ ਆ ਕਿ ਡਰੱਗ ਦਾ ਕੇਸ ਹੈ ਇਹ ਔਰ ਤਕਰੀਬਨ 500 ਕਰੋੜ ਰੁਪਏ ਦਾ ਕੇਸ ਹੈ ਇਹ, ਡਰੱਗ ਮਨੀ ਦਾ ਕੇਸ ਹੈ, ਉਹਨਾਂ ਦੇ ਖਿਲਾਫ ਵੀ ਤੁਸੀਂ ਐਕਸ਼ਨ ਲਓਗੇ ਜਿਹੜੇ ਬਿਆਨ ਦੇ ਰਹੇ ਆ?
100%, ਕਿਉਂਕਿ ਹੁਣ ਤਾਂ ਸਾਨੂੰ ਸਰਕਾਰ ਨੇ ਖੁਦ ਕਹਿਤਾ ਵੀ ਤੁਸੀਂ ਐਕਸ਼ਨ ਲਓ, ਕਿਉਂਕਿ ਸਰਕਾਰ ਕਹਿ ਰਹੀ ਹੈ ਡਰੱਗ ਦਾ ਕੇਸ ਹੀ ਨਹੀਂ ਹੈ, ਰਿਮਾਂਡ ਪੇਪਰ ਹੈ। ਸੋ ਹੁਣ ਤਾਂ ਵਧੀਆ, ਹੁਣ ਤਾਂ ਸਰਕਾਰ ਦੇ ਮੰਤਰੀ ਦੇ ਖਿਲਾਫ ਐਕਸ਼ਨ ਲੈਣਾ ਸਾਨੂੰ ਹੋਰ ਵੀ ਸੌਖਾ ਹੋ ਗਿਆ, ਕਿਉਂਕਿ ਪੰਜਾਬ ਸਰਕਾਰ ਦਾ ਵਿਜੀਲੈਂਸ ਡਿਪਾਰਟਮੈਂਟ ਕਹਿੰਦਾ ਕਿ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਹੈ। ਸੋ ਜਿਹੜੇ ਧਾਲੀਵਾਲ ਸਾਹਿਬ, ਜਿਹੜੇ ਇਹਨਾਂ ਦੇ ਪ੍ਰਧਾਨ ਸਾਹਿਬ, ਹੁਣ ਤਾਂ ਇਹਨਾਂ ਦਾ ਆਪਦਾ ਵਿਜੀਲੈਂਸ ਡਿਪਾਰਟਮੈਂਟ ਕਹਿ ਰਿਹਾ ਕਿ ਝੂਠੇ ਨੇ। ਹੁਣ ਤਾਂ ਮੁੱਖ ਮੰਤਰੀ ਨੂੰ ਝੂਠਾ ਦੱਸਤਾ ਇਸ ਡਾਕੂਮੈਂਟ ਨੇ, ਸਰਕਾਰੀ ਵਕੀਲ ਨੇ ਮੁੱਖ ਮੰਤਰੀ ਨੂੰ ਝੂਠਾ ਦੱਸਤਾ ਜਿਹਨੇ ਕਿਹਾ ਕਿ ਭਾਈ ਇਹ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਹੈ। ਸੋ ਸਾਡੇ ਲਈ ਤਾਂ ਬੜਾ ਸੌਖਾ ਹੈ, ਸਰਕਾਰ ਦੀ ਇਨਵੈਸਟੀਗੇਟਿੰਗ ਏਜੰਸੀ ਕਹਿ ਰਹੀ ਹੈ ਕਿ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਹੈ, ਤਾਂ ਫਿਰ ਜਿਹੜੇ ਲੋਕ ਕਹਿ ਰਹੇ ਨੇ ਡਰੱਗ ਦਾ ਕੇਸ ਹੈ, ਉਹਨਾਂ ਦੇ ਖਿਲਾਫ ਕਾਰਵਾਈ ਤਾਂ ਬਣਦੀ ਹੈ।
Bikram Majithia ਦੇ ਖਿਲਾਫ ਵੈਂਡੇਟਾ ਪੋਲਿਟਿਕਸ ਹੋ ਰਹੀ, ਸਾਰੇ ਵਿਰੋਧੀ ਧਿਰ ਇਹ ਗੱਲ ਕਹਿ ਰਹੀ ਹੈ। Bikram Majithia ਨੂੰ ਕਿਉਂ ਟਾਰਗੇਟ ਕੀਤਾ ਸਰਕਾਰ ਨੇ?
Bikram Majithia ਸਰਕਾਰ ਤੇ ਲਗਾਤਾਰ ਹਮਲਾਵਰ ਨੇ ਔਰ ਪੰਜਾਬ ਦੀ ਇੱਕੋ ਇੱਕ ਆਵਾਜ਼ ਹੈ। ਮੈਂ ਜਿੱਦਾਂ ਬੜੇ ਸਪਸ਼ਟ ਤੌਰ ਤੇ ਕਿਹਾ ਕਿ ਪੋਲੀਟੀਕਲ ਪਾਰਟੀਆਂ ਦੇ ਬਾਕੀ ਲੀਡਰ ਸਮਝੌਤਿਆਂ ਤਹਿਤ ਬੈਠੇ ਨੇ, ਕਾਂਗਰਸ ਦਾ ਕੋਈ ਲੀਡਰ ਨਹੀਂ ਬੋਲ ਰਿਹਾ। Bikram Majithia Punjab ਦੇ ਮੁੱਦਿਆਂ ਦੀ ਗੱਲ ਕਰਦੇ ਨੇ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਨੇ ਔਰ ਇਹਨਾਂ ਦੇ ਜਿਹੜੇ ਮੰਤਰੀ ਨੇ, ਜਿਹੜੇ 92 ਹੀਰੇ ਨੇ, ਆਏ ਦਿਨ ਇੱਕ ਅੱਧੇ ਹੀਰੇ ਦਾ ਚਿਹਰਾ ਲੋਕਾਂ ਦੀ ਕਚਹਿਰੀ 'ਚ ਨੰਗਾ ਕਰ ਦਿੰਦੇ ਨੇ ਕਿ ਆਹ ਕੇਜਰੀਵਾਲ ਲੱਭ ਕੇ ਲੈ ਕੇ ਆਇਆ। ਸੋ Bikram Majithia ਸਰਕਾਰ ਦੀ ਹਿੱਕ ਦੇ ਵਿੱਚ ਚੁੱਭਦਾ, ਤਾਂ ਕਰਕੇ Bikram Majithia ਦੇ ਉੱਤੇ ਝੂਠੇ ਪਰਚੇ, ਮੈਂ ਪਹਿਲਾਂ ਕਿਹਾ ਕਿ ਕਾਂਗਰਸ ਦੀ ਸਰਕਾਰ ਨੇ ਪਾਇਆ, ਕੀ ਨਿਕਲਿਆ? 4 ਸਾਲ ਤੋਂ ਚਲਾਨ ਤੱਕ ਨਹੀਂ ਪੇਸ਼ ਹੋਇਆ। ਹੁਣ ਭਗਵੰਤ ਮਾਨ ਸਾਹਿਬ ਨੇ ਜ਼ੋਰ ਲਾ ਲਿਆ ਆਪਣਾ, ਇਹ ਕੇਸ ਵੀ ਮੂਧੇ ਮੂੰਹ ਡਿੱਗਣਾ। ਸੋ ਇੱਕ ਗੱਲ ਸਪਸ਼ਟ ਹੈ ਕਿ ਨਾ ਸ਼੍ਰੋਮਣੀ ਅਕਾਲੀ ਦਲ ਨਾ Bikram Majithia, ਇਹ ਸਰਕਾਰਾਂ ਇਹ ਆਵਾਜ਼ਾਂ ਦਬਾ ਨਹੀਂ ਸਕਦੀਆਂ। ਸੱਚ ਦੀ ਆਵਾਜ਼ ਹੈ, ਇਹ ਸੱਚ ਦੀ ਆਵਾਜ਼ ਇਸੇ ਤਰੀਕੇ ਗੂੰਜੇਗੀ ਔਰ ਰਹਿੰਦੀ ਦੁਨੀਆ ਤੱਕ ਇਹ ਆਵਾਜ਼ਾਂ ਗੂੰਜਣਗੀਆਂ।
ਲੰਬਾ ਸਮਾਂ ਹੋ ਗਿਆ ਤੁਹਾਨੂੰ ਪ੍ਰੈਕਟਿਸ ਕਰਦਿਆਂ, ਹੋਰ ਵੀ ਵਕੀਲ ਤੁਹਾਡੇ ਨਾਲ ਸੀਗੇ, ਮੋਟਾ ਮੋਟਾ ਐਸਟੀਮੇਟ ਕੀ ਹੈ, ਕਦੋਂ ਤੱਕ Bikram Majithia ਲੋਕਾਂ 'ਚ ਹੋਣਗੇ, ਕਦੋਂ ਤੱਕ ਬਾਹਰ ਆਉਣਗੇ?
ਦੇਖੋ, ਇਹ ਕੋਰਟ ਨੇ ਦੇਖਣਾ। ਅਸੀਂ ਇੱਕ ਮੈਂ ਕਿਹਾ ਕਿ ਜੁਡੀਸ਼ੀਅਲ ਅਸੀਂ ਜੁਡੀਸ਼ੀਅਲ ਪ੍ਰੋਸੈਸ ਦੇ ਵਿੱਚ ਹਾਂ।
ਨਹੀਂ, ਤੁਸੀਂ ਕਹਿ ਰਹੇ ਹੋ ਕੋਰਟ 'ਚ ਕੇਸ ਟਿਕ ਨਹੀਂ ਪਾਊਗਾ।
ਮੈਂ ਜੁਡੀਸ਼ੀਅਲ ਜਿਹੜਾ ਪ੍ਰੋਸੈਸ ਹੈ, ਜੋ ਜੱਜ ਸਾਹਿਬ ਦਾ ਕੋਈ ਅਖਤਿਆਰ ਖੇਤਰ ਹੈ, ਮੈਂ ਉਹਦੇ ਬਾਰੇ ਕੋਈ ਗੱਲ ਨਹੀਂ ਕਹਿਣੀ ਚਾਹੁੰਦਾ। ਪਰ ਹਾਂ, ਅਗਰ ਤੁਸੀਂ ਮੇਰੇ ਐਕਸਪੀਰੀਅੰਸ ਦਾ ਪੁੱਛਦੇ ਹੋ ਤਾਂ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਇਨਵੈਸਟੀਗੇਟਿਵ ਜਰਨਲਿਜ਼ਮ ਕਰੋ। ਤੁਸੀਂ ਮੈਨੂੰ ਇੱਕ ਪਰਚਾ ਵਿਜੀਲੈਂਸ ਦਾ ਅੱਜ ਦੀ ਤਰੀਕ ਤੱਕ ਇੱਕ ਪਰਚਾ ਐਸਾ ਕੱਢ ਕੇ ਲਿਆ ਕੇ ਦਿਓ ਕਿ ਜਿਹੜਾ ਕਿ, ਕਿਉਂਕਿ ਵਿਜੀਲੈਂਸ ਦਾ ਕੰਮ ਹੈ, ਅਗਰ ਸੋਰਸ ਰਿਪੋਰਟ ਨਾਲ ਵਿਜੀਲੈਂਸ ਚੱਲਦੀ ਹੈ, ਤੁਹਾਡੇ ਖਿਲਾਫ ਅਗਰ ਕੋਈ ਸ਼ਿਕਾਇਤ ਆਈ ਹੈ ਤਾਂ ਤੁਹਾਨੂੰ ਇੱਕ ਕੁਐਸਚਨੇਅਰ ਦੇਣਾ ਪਊਗਾ ਕਿ ਤੇਰੀ ਇੰਨੀ ਆਮਦਨ ਹੈ, ਇੰਨੀ ਤੇਰੀ ਜਾਇਦਾਦ ਹੈ। ਅਗਰ ਤਸੱਲੀ ਬਖਸ਼ ਜਵਾਬ ਨਹੀਂ ਦੋਗੇ ਫਿਰ ਵਿਜੀਲੈਂਸ ਦਾ ਪਰਚਾ ਦਰਜ ਹੁੰਦਾ। ਇਹ ਪਹਿਲਾ ਹੀ ਐਸਾ ਪਰਚਾ ਜਿਹਦੇ 'ਚ ਬਿਨਾਂ ਕੁਐਸਚਨੇਅਰ ਦਿੱਤੇ ਪਰਚਾ ਕੀਤਾ। ਸੋ ਇੰਨਾ ਕੁ ਮੈਂ ਆਪਣੇ ਐਕਸਪੀਰੀਅੰਸ ਨਾਲ ਕਹਿ ਸਕਦਾ ਵੀ ਆਪਣੇ ਤੌਰ ਤੇ ਸਭ ਤੋਂ ਜਾਅਲੀ ਪਰਚਾ ਹੈ ਜਿਹਦੇ 'ਚ ਕੁਐਸਚਨੇਅਰ ਹੀ ਨਹੀਂ ਦਿੱਤਾ ਕਿ ਭਾਈ ਤੇਰੀ ਇੰਨੀ ਆਮਦਨ ਹੈ, ਤੇਰੀ ਇੰਨੀ ਜਾਇਦਾਦ ਹੈ, ਉਹ ਫਰਕ ਕਿੱਦਾਂ ਹੁੰਦਾ ਸਕ।
ਧੰਨਵਾਦ ਕਲੇਰ ਸਾਹਿਬ, ਬਹੁਤ ਬਹੁਤ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਸੀਗੇ।
ਧੰਨਵਾਦ, ਬਹੁਤ ਧੰਨਵਾਦ।
Bikram Majithia ਹੋਣਾ ਤੇ ਦਰਜ ਹੋਏ ਪਰਚੇ ਦੇ ਸੰਬੰਧਿਤ ਗੱਲਬਾਤ ਕੀਤੀ ਹੈ, ਕਿਉਂਕਿ ਸਰਕਾਰ ਇੱਕ ਪਾਸੇ ਜਿਸ ਤਰੀਕੇ ਦੇ ਨਾਲ ਕਹਿ ਰਹੀ ਹੈ, ਵੱਡੇ ਦਾਅਵੇ ਕੀਤੇ ਜਾ ਰਹੇ ਕਿ ਅਸੀਂ ਵੱਡੇ ਮਗਰਮੱਛਾਂ ਨੂੰ ਹੱਥ ਪਾ ਰਹੇ ਹਾਂ, ਇੱਕ ਪਾਸੇ ਮੀਡੀਆ ਦੇ ਵਿੱਚ ਇਹ ਚੀਜ਼ਾਂ ਪ੍ਰਚਾਰੀਆਂ ਜਾ ਰਹੀਆਂ ਨੇ, ਪਰ FIR ਦੀ ਸਕ੍ਰਿਪਟ, FIR ਦੀ ਕਹਾਣੀ ਕੁਝ ਹੋਰ ਹੀ ਬਿਆਨ ਕਰ ਰਹੀ ਹੈ।